ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਚੈਨਲ E nine Punjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਮੌਜੂਦ ਨੇ ਪ੍ਰੋਫੈਸਰ ਦਵਿੰਦਰ ਜੋਸ਼ੀ ਸਾਹਿਬ। ਅੱਜ ਅਸੀਂ ਜੋਸ਼ੀ ਸਾਹਿਬ ਤੋਂ ਇਹ ਸਵਾਲ ਕਰਾਂਗੇ ਬਈ ਚੋਣਾਂ, ਜ਼ਿਮਨੀ ਚੋਣਾਂ ਮੁਕੰਮਲ ਹੋ ਚੁੱਕੀਆਂ, ਵੋਟ ਪੈ ਚੁੱਕੀ ਹੈ, ਲੀਡਰ ਵੀ ਇਸ ਵਕਤ ਆਪਣੇ ਘਰਾਂ ਦੇ ਵਿੱਚ ਹੈ, ਪਰ ਧੜਕਣਾਂ ਵਧੀਆਂ ਹੋਈਆਂ ਨੇ ਕਿਉਂਕਿ ਤੇਈ ਤਰੀਕ ਨੂੰ ਨਤੀਜੇ ਆਉਣੇ ਆ, ਤੇ ਦੂਜੇ ਪਾਸੇ ਲੋਕ ਵੀ ਇਹ ਜਾਣਨਾ ਚਾਹੁੰਦੇ ਆ ਵੀ ਕਿਹੜੀ ਪਾਰਟੀ ਬਾਜ਼ੀ ਮਾਰੇਗੀ, ਕਿਹੜੀ ਪਾਰਟੀ ਵੱਧ ਸੀਟਾਂ ਲੈ ਜਾਏਗੀ। ਹਾਲਾਂਕਿ ਸੀਟਾਂ ਭਾਵੇਂ ਚਾਰ ਹੀ ਆ, ਤਿੰਨ ਕੌਣ ਲੈ ਜਾਂਦਾ, ਦੋ ਕੌਣ ਜਿੱਤਦਾ ਜਾਂ ਇੱਕ ਤੇ ਕੌਣ ਰਹਿ ਜਾਂਦਾ। ਇਹ ਸਾਰੇ ਸਵਾਲਾਂ ਦੇ ਜਵਾਬ ਜਿਹੜੇ ਆ ਇਹ ਆਪਾਂ ਪ੍ਰੋਫੈਸਰ ਦਵਿੰਦਰ ਜੋਸ਼ੀ ਹੋਣਾਂ ਤੋਂ ਜਾਣਦੇ ਆ। ਸੋ ਸਭ ਤੋਂ ਪਹਿਲਾਂ ਸਵਾਗਤ, ਫਿਰ ਕਰਦੇ ਆ ਸਵਾਲਾਂ ਦਾ ਸਿਲਸਿਲਾ ਸ਼ੁਰੂ। ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ E nine Punjabi ਤੇ।
ਸਤਿ ਸ੍ਰੀ ਅਕਾਲ ਸੰਦੀਪ ਜੀ, ਬਹੁਤ ਮਿਹਰਬਾਨੀ ਇੱਥੇ ਮੈਨੂੰ ਬੁਲਾਇਆ, ਤੁਹਾਡੀ ਬਹੁਤ ਮਿਹਰਬਾਨੀ।
ਸਰ, ਕੱਲ ਜ਼ਿਮਨੀ ਚੋਣਾਂ ਮੁਕੰਮਲ ਹੋ ਗਈਆਂ ਨੇ ਤੇ ਹੁਣ ਲੋਕਾਂ ਦੇ ਵਿੱਚ ਵੀ ਇਹ ਕਿਉਰਿਓਸਿਟੀ ਬਣੀ ਹੋਈ ਹੈ ਵੀ ਇਹਨਾਂ ਜ਼ਿਮਨੀ ਚੋਣਾਂ ਦੇ ਵਿੱਚ ਕੌਣ ਬਾਜ਼ੀ ਮਾਰੇਗਾ, ਕੀ ਭਗਵੰਤ ਮਾਨ ਜਿਹੜੇ ਆ ਇਹ ਹੋਰ ਪਾਵਰਫੁਲ ਹੋ ਜਾਣਗੇ, ਕਿਉਂਕਿ ਬਾਨਵੇਂ ਵਿਧਾਇਕ ਸੀਗੇ ਦੋ ਹਜ਼ਾਰ ਬਾਈ ਦੇ ਵਿੱਚ, ਫਿਰ ਇਕਾਨਵੇਂ ਰਹਿ ਗਏ ਕਿਉਂਕਿ ਸ਼ੀਤਲ ਅੰਗੁਰਾਲ ਛੱਡ ਗਏ ਸੀਗੇ, ਤੇ ਹੁਣ ਇਸ ਵਕਤ ਚਾਰ ਜ਼ਿਮਨੀ ਚੋਣਾਂ ਤੋਂ ਬਾਅਦ ਭਗਵੰਤ ਮਾਨ ਦੀ ਕੀ ਸਥਿਤੀ ਹੋਏਗੀ ਤੇ congress ਦੇ ਜਿਹੜੇ ਲੀਡਰ ਆ, ਪੰਜਾਬ ਪ੍ਰਧਾਨ ਰਾਜਾ ਵੜਿੰਗ, ਲੋਕ ਸਭਾ ਮੈਂਬਰ ਨੇ ਲੁਧਿਆਣਾ ਤੋਂ, ਉਹਨਾਂ ਦੇ ਧਰਮ ਪਤਨੀ ਅੰਮ੍ਰਿਤਾ ਵੜਿੰਗ ਲੜ ਰਹੇ ਆ ਗਿੱਦੜਬਾਹਾ ਸੀਟ, ਉਹ ਕਿਸ ਸਥਿਤੀ 'ਚ ਹੋਣਗੇ?
ਸੰਦੀਪ ਜੀ, ਮੈਂ ਚਾਹਾਂਗਾ ਕਿ ਹੁਣ ਤੁਹਾਡੇ ਨਾਲ ਮੈਂ ਜਿਹੜੀਆਂ ਇਸ ਵੇਲੇ ਜ਼ਿਮਨੀ ਚੋਣਾਂ ਹੋ ਰਹੀਆਂ ਨੇ ਦੋ ਹਜ਼ਾਰ ਚੌਵੀ ਦੇ ਵਿੱਚ, ਇਹ ਚਾਰ ਜ਼ਿਮਨੀ ਚੋਣਾਂ ਦਾ ਆਪਾਂ ਜਿਹੜਾ ਹਲਕਾ ਵਾਈਜ਼ ਇਹਦਾ ਐਨਾਲਿਸਿਸ ਕਰ ਸਕੀਏ ਔਰ ਇਸ ਨੂੰ ਦਾ ਆਪਾਂ ਕੰਪੈਰੀਜ਼ਨ ਕਰਾਂਗੇ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੀਆਂ ਲੋਕ ਸਭਾ ਦੀਆਂ ਇਲੈਕਸ਼ਨਾਂ ਹੋਈਆਂ ਉਸ ਦੇ ਵਿੱਚ ਕਿੰਨਾ ਵੋਟ ਪਰਸੈਂਟੇਜ ਰਿਹਾ ਤੇ ਕਿੰਨਾ ਹੁਣ ਪਿਆ ਤੇ ਕਿਸ ਦੀ ਸੰਭਾਵਨਾ ਜਿਹੜੀ ਹੈ ਉਹ ਜ਼ਿਆਦਾ ਬਣੇਗੀ।
ਜੀ, ਆਪਾਂ ਡੇਰਾ ਬਾਬਾ ਨਾਨਕ ਤੋਂ ਸ਼ੁਰੂ ਕਰਦੇ ਹਾਂ ਕਿਉਂਕਿ ਉੱਥੇ ਕੱਲ ਕੁਝ ਖਬਰਾਂ ਇਦਾਂ ਦੀਆਂ ਵੀ ਆਈਆਂ ਵੀ ਉੱਥੇ ਝੜਪ ਵੀ ਹੋਈ ਆ, ਤੇ ਡੇਰਾ ਬਾਬਾ ਨਾਨਕ ਤੋਂ ਆਪਾਂ ਜਿਹੜੀ ਹੈ ਇਸ ਪੂਰੀ ਚਰਚਾ ਦੀ ਸ਼ੁਰੂਆਤ ਕਰਦੇ ਹਾਂ।
ਡੇਰਾ ਬਾਬਾ ਨਾਨਕ ਦੇ ਵਿੱਚ ਹਾਲਾਂਕਿ ਕੁਝ ਇੱਕ ਇੱਕਾ ਦੁੱਕਾ ਘਟਨਾਵਾਂ ਮਿਲੀਆਂ ਨੇ ਜਿੱਥੇ ਥੋੜਾ ਜਿਹਾ ਬੇਚੈਨੀ ਰਹੀ ਲੋਕਾਂ ਦੇ ਵਿੱਚ, ਹਾਲਾਂਕਿ ਬਾਕੀ ਜਿਹੜੇ ਇਲੈਕਸ਼ਨ ਜਿੱਥੇ ਹੋਈਆਂ ਉੱਥੇ ਸ਼ਾਂਤਮਈ ਮਾਹੌਲ ਰਿਹਾ। ਜਿੱਥੋਂ ਤੱਕ ਡੇਰਾ ਬਾਬਾ ਨਾਨਕ ਦੀ ਗੱਲ ਹੈ, ਜਿਹੜੀਆਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਹੋਈਆਂ ਸਨ, ਅਸੈਂਬਲੀ ਚੋਣਾਂ, ਉਹਨਾਂ ਦੇ ਵਿੱਚ ਆਪਣੇ ਸੁਖਜਿੰਦਰ ਰੰਧਾਵਾ ਜੀ ਚਾਰ ਸੌ ਤੇ ਛਿਆਹਠ ਵੋਟਾਂ ਦੇ ਨਾਲ ਜਿੱਤੇ ਸੀ। ਉਸ ਵੇਲੇ ਤਿਹੱਤਰ ਪਰਸੈਂਟ ਦੇ ਕਰੀਬ ਵੋਟਾਂ ਪੋਲ ਹੋਈਆਂ ਸੀ, ਜਦ ਕਿ ਹੁਣ ਹੈਰਾਨੀ ਦੀ ਗੱਲ ਹੈ ਕਿ ਸਾਰੀਆਂ ਪਾਰਟੀਆਂ ਪੂਰੀ ਤਰ੍ਹਾਂ ਐਕਟਿਵ ਹੋਣ ਦੇ ਬਾਵਜੂਦ ਦਸ ਪਰਸੈਂਟ ਦਾ ਡਾਊਨ ਉੱਥੇ ਵੋਟਾਂ ਦੇ ਵਿੱਚ ਆਇਆ, ਘੱਟ ਵੋਟਾਂ ਪਈਆਂ।
ਇਹ ਵੋਟਾਂ ਜਿਹੜੀਆਂ ਨੇ ਡੇਰਾ ਬਾਬਾ ਨਾਨਕ ਦੇ ਵਿੱਚ ਪਿਛਲੀ ਵਾਰੀ ਜਿਹੜੇ ਲੋਕ ਸਭਾ ਦੇ ਵਿੱਚ ਜਿਹੜੀਆਂ ਇਲੈਕਸ਼ਨਸ ਹੋਈਆਂ ਸੀ, ਉਹਨਾਂ ਦੇ ਵਿੱਚ ਸੁੱਖੀ ਰੰਧਾਵਾ ਤਕਰੀਬਨ ਚਾਰ ਹਜ਼ਾਰ ਵੋਟਾਂ ਦੇ ਨਾਲ ਅੱਗੇ ਰਹੇ ਨੇ। ਤੇ ਹੁਣ ਕਿਉਂਕਿ ਇਹ ਇਲੈਕਸ਼ਨ ਜਿਹੜੀ ਆ ਬਹੁਤ ਵਰਕਰਾਂ ਦੇ ਵਿੱਚ ਮੁਕਾਬਲੇ ਵਾਲੀ ਸਿਚੁਏਸ਼ਨ ਹੋ ਜਾਂਦੀ ਆ, ਇੱਕ ਹਲਕੇ ਦੇ ਵਿੱਚ ਸਿਮਟ ਜਾਂਦੇ ਆ, ਅੱਠ ਨੌ ਹਲਕਿਆਂ ਦੀ ਬਜਾਏ ਇੱਕ ਹਲਕੇ ਦੇ ਵਿੱਚ।
ਮੇਰਾ ਖਿਆਲ ਦੂਜੇ ਨੰਬਰ ਤੇ ਸ਼ੈਰੀ ਕਲਸੀ ਸੀਗੇ ਆਪ ਦੇ ਸ਼ਾਇਦ ਇਸ ਹਲਕੇ ਤੋਂ, ਚਾਰ ਹਜ਼ਾਰ ਵੋਟਾਂ ਦਾ ਫਰਕ ਸੀਗਾ।
ਹਾਂਜੀ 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 ਸ਼ੈਰੀ ਕਲਸੀ ਨੂੰ ਚੁਤਾਲੀ ਹਜ਼ਾਰ ਦੋ ਸੌ ਤੇ ਅਠਵੰਜਾ ਵੋਟਾਂ ਪਈਆਂ ਸਨ ਤੇ ਅਕਾਲੀ ਦਲ ਦੇ ਚੀਮਾ ਜੀ ਜਿਹੜੇ ਨੇ, ਦਲਜੀਤ ਸਿੰਘ ਚੀਮਾ, ਉਹਨਾਂ ਨੂੰ ਸਤਾਰਾਂ ਹਜ਼ਾਰ ਨੜਿਨਵੇਂ ਦੇ ਕਰੀਬ ਵੋਟਾਂ ਪਈਆਂ ਔਰ ਜਿਹੜੇ bjp ਦੇ ਕੈਂਡੀਡੇਟ ਸੀ ਬੱਬੂ ਦਿਨੇਸ਼, ਉਹਨਾਂ ਨੂੰ ਉਣਾਹਠ ਸੌ ਦੇ ਕਰੀਬ ਵੋਟਾਂ ਪਈਆਂ।
ਪਰ ਇਸ ਵਾਰ ਜੋਸ਼ੀ ਸਾਹਿਬ ਉੱਥੇ bjp ਦੇ ਕੈਂਡੀਡੇਟ ਜਿਹੜੇ ਆ ਉਹ ਆਪ ਤੋਂ ਗਏ ਹੋਏ ਆ ਰਵੀਕਰਨ ਕਾਹਲੋਂ, ਹੋ ਸਕਦਾ ਵੀ ਆਪ ਦਾ ਵੋਟ ਸ਼ੇਅਰ ਵੀ ਲੈ ਜਾਣ ਤੇ ਬੱਬੂ ਸਾਹਿਬ ਦਾ ਜਿਹੜਾ ਵੋਟ ਸ਼ੇਅਰ ਆ ਉਹ ਵੀ ਉਹਨਾਂ ਨਾਲ ਜੁੜ ਸਕਦਾ।
ਜਿਹੜੇ ਰਵੀ ਕਰਨ ਸਿੰਘ ਕਾਹਲੋਂ ਨੇ ਉਹ ਅਕਾਲੀ ਦਲ ਦੇ ਵਿੱਚੋਂ bjp ਦੇ ਵਿੱਚ ਗਏ ਆ ਔਰ ਉਹਨਾਂ ਦਾ ਜਿਹੜਾ ਵੋਟ ਬੈਂਕ ਹੈ ਉਹ ਅਕਾਲੀ ਦਲ ਤਾਂ ਹੈ ਹੀ ਹੈ। ਔਰ ਬੱਬੂ ਦੀਆਂ ਜਿਹੜੀਆਂ ਛੇ ਹਜ਼ਾਰ ਦੇ ਕਰੀਬ ਵੋਟਾਂ ਨੇ ਉਹ ਤਾਂ ਉਹ ਮੰਨ ਕੇ ਚੱਲਣਗੇ ਕਿ ਉਹਨਾਂ ਨੂੰ ਪੈਣੀ।
ਦਿਨੇਸ਼ ਬੱਬੂ
ਦਿਨੇਸ਼ ਬੱਬੂ ਜਿਹੜੀਆਂ ਲੋਕ ਸਭਾ ਦੀਆਂ ਇਲੈਕਸ਼ਨ ਦੇ ਵਿੱਚ ਦਿਨੇਸ਼ ਬੱਬੂ ਇਸ ਹਲਕੇ ਚੋਂ ਛੇ ਹਜ਼ਾਰ ਦੇ ਕਰੀਬ ਵੋਟ ਲੈ ਕੇ ਗਏ ਸਨ, ਮੈਨੂੰ ਲੱਗਦਾ ਕਿ ਉਹ ਵੋਟ ਤਾਂ ਰਵੀ ਕਰਨ ਸਿੰਘ ਕਾਹਲੋਂ ਜਿਹੜੇ ਨੇ ਉਹ ਉਸ ਨੂੰ ਮੰਨ ਕੇ ਚੱਲਦੇ ਨੇ ਕਿ ਉਹਨਾਂ ਨੂੰ ਪੈਣਗੀਆਂ ਹੀ ਪੈਣਗੀਆਂ। ਰਵੀ ਕਰਨ ਸਿੰਘ ਕਾਹਲੋਂ ਇੱਕ ਪੁਰਾਣੇ ਲੀਡਰ ਨੇ, ਲੋਕਾਂ ਦੇ ਵਿੱਚ ਉਹਨਾਂ ਦਾ ਅਸਰ ਰਸੂਖ ਹੈ,
ਕਾਫੀ ਅਸਰ ਹੈ। ਇਹਨਾਂ ਦੇ ਪਿਤਾ ਮੇਰੇ ਖਿਆਲ ਲੋਕ ਸਭਾ ਸਪੀਕਰ ਵੀ ਰਹੇ ਵਿਧਾਨ ਸਭਾ ਦੇ, ਨਿਰਮਲ ਸਿੰਘ ਕਾਹਲੋਂ, ਉਹਨਾਂ ਦੇ ਸੁਪੁੱਤਰ ਨੇ।
ਜੀ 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 ਤੇ ਮੈਨੂੰ ਲੱਗਦਾ ਆ ਕਿ ਇਸ ਦੇ ਵਿੱਚ, ਇਸ ਇਲੈਕਸ਼ਨ ਦੇ ਵਿੱਚ ਜਿਹੜੇ ਨੇ ਗੁਰਦੀਪ ਰੰਧਾਵਾ ਇਹ ਆਪ ਵੱਲੋਂ ਨੇ ਤੇ ਸੁਖਜਿੰਦਰ ਰੰਧਾਵਾ ਜੀ ਦੇ ਮਿਸਿਸ ਜਿਹੜੇ ਨੇ jatinder kaur ਰੰਧਾਵਾ ਉਹ congress ਵੱਲੋਂ ਨੇ ਤੇ ਰਵੀ ਕਰਨ ਸਿੰਘ ਕਾਹਲੋਂ ਜਿਹੜੇ ਨੇ ਇਹ bjp ਵੱਲੋਂ ਨੇ। ਬੜਾ ਫਸਵਾਂ ਮੁਕਾਬਲਾ ਆ, ਬੜਾ ਫਸਵਾਂ ਮੁਕਾਬਲਾ ਹੈ, ਕਿਉਂਕਿ ਕਿਹੜੀ ਵੋਟ ਕਿਸ ਨੇ ਇੱਕ ਦੂਸਰੇ ਦੀ ਤੋੜਨੀ ਹੈ, ਉਹ ਵੋਟ ਜਿਹੜੀ ਆ ਉਸ ਤੇ ਇਹਨਾਂ ਦਾ ਸਾਰਾ ਦਾਰੋਮਦਾਰ ਡਿਪੈਂਡ ਕਰਦਾ।
ਤੁਸੀਂ ਪ੍ਰੋਫੈਸਰ ਕਹਿ ਰਹੇ ਹੋ ਵੀ ਕੇਵਲ ਚਾਰ ਹਜ਼ਾਰ ਵੋਟਾਂ ਦਾ ਫਰਕ ਸੀਗਾ ਲੋਕ ਸਭਾ ਦੇ ਵਿੱਚ, ਵੀ ਸ਼ੈਰੀ ਕਲਸੀ ਚੁਤਾਲੀ ਹਜ਼ਾਰ ਲੈ ਗਏ, ਇਹ ਅੜਤਾਲੀ ਕੁ ਰਹਿ ਗਏ, ਤੇ ਜੇ ਗਰਾਊਂਡ ਦੇ ਉੱਤੇ ਅੱਛੀ ਮਤਲਬ ਪ੍ਰਚਾਰ ਕੀਤਾ ਹੋਊਗਾ ਜਾਂ ਲੋਕਾਂ ਤੱਕ ਪਹੁੰਚ ਕੀਤੀ ਹੋਊ ਆਪ ਨੇ, ਤਾਂ ਹੋ ਸਕਦਾ ਕਿ aam aadmi ਪਾਰਟੀ ਕੋਈ ਕ੍ਰਿਸ਼ਮਾ ਹੋ ਵੀ ਜਾਵੇ। ਇਦਾਂ ਦੀ ਵੀ ਗੱਲ ਨੂੰ ਆਪਾਂ ਇਗਨੋਰ ਨਹੀਂ ਕਰ ਸਕਦੇ ਕਿਉਂਕਿ ਕੋਈ ਬਹੁਤ ਜ਼ਿਆਦਾ ਮਾਰਜਨ ਵੀ ਨਹੀਂ।
ਇਹ ਸੁਖਜਿੰਦਰ ਸਿੰਘ ਰੰਧਾਵਾ ਜਿੱਥੋਂ ਨੇ, ਇਹ ਬੜੇ ਪੁਰਾਣੇ ਹੰਢੇ ਹੋਏ ਜਿਹੜੇ ਨੇ ਉਹ ਸਿਆਸਤਦਾਨ ਨੇ ਔਰ ਉਹਨਾਂ ਨੂੰ ਇਹ ਪਤਾ ਆ ਕਿ ਮੈਂ ਕਿਸ ਵੇਲੇ ਕਿੱਥੇ ਚੋਟ ਮਾਰਨੀ ਆ।
ਤੇ ਕਿੱਥੇ ਉਹਨਾਂ ਦੇ ਪੁਰਾਣੇ ਜਿਹੜੇ ਲਿੰਕ ਨੇ ਉਹ ਕਾਫੀ ਕੰਮ ਆ ਰਹੇ ਨੇ। ਉਹਨਾਂ ਦੇ ਫਾਦਰ ਸਰਦਾਰ ਸੰਤੋਖ ਸਿੰਘ ਰੰਧਾਵਾ ਵੀ ਇਸੇ ਹਲਕੇ ਨੂੰ ਰਿਪਰੈਜ਼ੈਂਟ ਕਰਦੇ ਰਹੇ ਨੇ ਔਰ ਰੰਧਾਵਾ ਸਾਹਿਬ ਜਿਹੜੇ ਨੇ, ਇਹਨਾਂ ਦੀ ਇੱਕ ਫੈਮਿਲੀ ਜਿਹੜੀ ਹੈ ਵੋਟ ਔਰ ਉਹਨਾਂ ਦਾ ਆਪਣਾ ਇੱਕ ਆਧਾਰ ਜਿਹੜਾ ਆ ਉਹ ਇਸ ਇਲਾਕੇ ਦੇ ਵਿੱਚ ਬਣਿਆ ਹੋਇਆ ਹੈ। ਤੇ ਮੈਨੂੰ ਇਸ ਤਰ੍ਹਾਂ ਲੱਗਦਾ ਆ ਕਿ ਤਿੰਨਾਂ ਦੇ ਵਿੱਚ ਟੱਕਰ ਤਾਂ ਫਸਵੀਂ ਹੋਏਗੀ। ਮੈਨੂੰ ਇਹ ਲੱਗਦਾ ਕਿ ਪਹਿਲੇ ਨੰਬਰ ਤੇ ਜਿਹੜੇ ਨੇ jatinder kaur ਰੰਧਾਵਾ ਰਹਿਣਗੇ ਤੇ ਦੂਸਰੇ ਤੇ ਤੀਸਰੇ ਦੀ ਲੜਾਈ ਜਿਹੜੀ ਹੈ ਉਹ ਇਹਨਾਂ ਦੋਨਾਂ ਦੇ ਵਿਚਕਾਰ ਹੋਏਗੀ। ਪਰ ਅੱਜ ਦੀ ਸਥਿਤੀ ਜਿਹੜੀ ਇਲੈਕਸ਼ਨ ਤੋਂ ਬਾਅਦ
ਇਹਦੇ 'ਚ ਜੋਸ਼ੀ ਸਾਹਿਬ ਇੱਕ ਗੱਲ ਹੋਰ ਆ, ਸੁੱਚਾ ਸਿੰਘ ਲੰਗਾਹ ਹੋਣਾ ਨੇ ਵੀ ਇਹ ਗੱਲ ਕਹੀ ਸੀਗੀ ਕਿ ਵੀ ਅਸੀਂ ਆਪਣਾ ਸਮਰਥਨ ਜਿਹੜਾ ਇਹ aam aadmi ਪਾਰਟੀ ਨੂੰ ਦੇਵਾਂਗੇ, ਕਿਉਂਕਿ ਸੁੱਚਾ ਸਿੰਘ ਲੰਗਾਹ ਦਾ ਵੀ ਉਹ ਹਲਕਾ, ਉੱਥੋਂ ਜਿੱਤਦੇ ਵੀ ਰਹੇ ਆ, ਉਹਨਾਂ ਕੋਲ ਵੀ ਵੋਟ ਬੈਂਕ ਹੋਏਗਾ, ਉਹਨੂੰ ਵੀ ਇਗਨੋਰ ਨਹੀਂ ਆਪਾਂ ਕਰ ਸਕਦੇ।
ਦੇਖੋ, ਜਿੱਥੋਂ ਤੱਕ ਸੁੱਚਾ ਸਿੰਘ ਲੰਗਾਹ ਹੈ, ਉਹਨਾਂ ਬਾਰੇ ਜਿੰਨਾ ਕੁ ਘੱਟ ਬੋਲਿਆ ਜਾਵੇ ਉਨਾ ਕੁ ਹੀ ਵਧੀਆ ਹੈ, ਕਿਉਂਕਿ ਇੱਕ ਤਾਂ ਉਹ ਆਪ ਸਕੈਂਡਲਾਂ ਵਿੱਚ ਫਸੇ ਰਹੇ ਨੇ, ਦੂਸਰਾ ਕੀ ਉਹ ਇਸ ਗੱਲ ਲਈ ਪੂਰਾ ਕਰ ਪਾਉਣਗੇ ਕਿ ਉਹ ਆਪਣੀਆਂ ਸਾਰੀਆਂ ਵੋਟਾਂ ਟਰਾਂਸਫਰ ਕਰ ਪਾਉਣ aam aadmi ਪਾਰਟੀ ਨੂੰ?
ਬਿਲਕੁਲ ਠੀਕ ਹੈ, ਸਾਰੀਆਂ ਨਾ ਸਹੀ, ਪਰ ਕੁਝ ਲੀਡਰ ਦੇ ਕੋਲ ਜਿੱਦਾਂ ਤਜਰਬੇ ਦੇ ਹਿਸਾਬ ਨਾਲ ਵੀ ਕੁਝ ਪੱਕੀਆਂ ਵੋਟਾਂ ਹੁੰਦੀਆਂ ਨੇ ਵੀ ਜਿਹੜੇ ਲੀਡਰ ਦੇ ਕਹਿਣ ਦੇ ਉੱਤੇ ਵੋਟ ਪਾ ਦਿੰਦੇ ਹੁੰਦੇ ਆ। ਮੇਰੇ ਕਹਿਣ ਦਾ ਭਾਵ ਇਹ ਆ, ਮੈਂ ਆਪਾਂ ਇਹ ਨਹੀਂ ਕਹਿ ਰਹੇ ਵੀ ਉਹ ਇਦਾਂ ਪੈਣਗੀਆਂ, ਪਰ ਲੀਡਰ ਦੇ ਕੋਲ ਇੱਕ ਪੱਕਾ ਵੋਟ ਬੈਂਕ ਹੁੰਦਾ ਜਿਹੜਾ ਮਤਲਬ ਉਸ ਸਥਿਤੀ ਨੂੰ ਬਦਲਣ ਦੇ ਯੋਗ ਹੁੰਦਾ।
ਮੈਂ ਸਮਝਦਾ ਕਿ ਸੁੱਚਾ ਸਿੰਘ ਲੰਗਾਹ ਜਿਹੜੇ ਨੇ ਉਹ ਆਪਣੇ ਲੈਵਲ ਤੇ ਉੱਥੇ ਕੁਝ ਕਰ ਰਹੇ ਨੇ। ਮੈਨੂੰ ਨਹੀਂ ਲੱਗਦਾ ਕਿ ਉਹਨਾਂ ਨੇ ਹਾਈ ਕਮਾਂਡ ਤੋਂ ਪੁੱਛ ਕੇ ਇਹ ਫੈਸਲਾ ਲਿਆ ਹੋਵੇ,
ਬਿਲਕੁਲ ਤੁਹਾਡੀ ਗੱਲ ਠੀਕ ਹੈ, ਉਹ ਆਪਣੇ ਤੌਰ ਦੇ ਉੱਤੇ ਹੀ ਸਮਰਥਨ ਦਾ ਐਲਾਨ ਕਰਦੇ ਆ ਤੇ ਹਾਈ ਕਮਾਨ ਵੱਲੋਂ ਯਾਨੀ ਕਿ ਅਕਾਲੀ ਦਲ ਵੱਲੋਂ ਕਿਸੇ ਕਿਸਮ ਦੀ ਇਹੋ ਜਿਹੀ ਗੱਲਬਾਤ ਜਿਹੜੀ ਆ ਉਹ ਨਸ਼ਰ ਨਹੀਂ ਹੋਈ।
ਕਿਉਂਕਿ ਰਵੀ ਕਾਹਲੋਂ ਜਿਹੜੇ ਨੇ ਇਹ ਪੁਰਾਣੇ ਅਕਾਲੀ ਲੀਡਰ ਰਹੇ ਨੇ। ਇਸ ਕਰਕੇ ਜਿਹੜੀਆਂ ਅਕਾਲੀ ਦਲ ਦੀਆਂ ਵੋਟਾਂ ਨੇ ਅਗਰ ਜ਼ਿਆਦਾ ਮਾਤਰਾ ਵਿੱਚ ਪੈਣਗੀਆਂ ਤੇ ਉਹ ਕਾਹਲੋਂ ਸਾਹਿਬ ਨੂੰ ਪੈਣਗੀਆਂ, ਔਰ ਜੇ ਉਹਨਾਂ ਦਾ ਕੋਈ ਬਚਦਾ ਹਿੱਸਾ ਮਿਲੇਗਾ ਤੇ ਉਹਦਾ ਜ਼ਿਆਦਾਤਰ ਹਿੱਸਾ ਜਿਹੜਾ ਆ ਉਹ ਕਾਂਗਰਸ ਨੂੰ ਜਾਏਗਾ ਤੇ ਤੀਸਰਾ ਹਿੱਸਾ ਜਿਹੜਾ ਛੋਟਾ ਹਿੱਸਾ ਹੋਏਗਾ ਉਹ aam aadmi ਪਾਰਟੀ ਨੂੰ ਜਾਏਗਾ। ਇਸ ਕਰਕੇ ਮੈਨੂੰ ਲੱਗਦਾ ਕਿ ਅੱਜ ਦਾ ਜਿਹੜਾ ਹਾਲਾਤ ਨੇ ਉਸ ਵਿੱਚ ਕਾਂਗਰਸ ਪਾਰਟੀ ਨੂੰ ਥੋੜ੍ਹਾ ਜਿਹਾ ਐਜ ਮਿਲਦਾ ਨਜ਼ਰ ਆਉਂਦਾ। ਹਾਲਾਂਕਿ bjp ਜਿਹੜੀ ਹੈ ਉਹ ਲੋਕਾਂ ਦੀ ਨਜ਼ਰਾਂ ਵਿੱਚ ਤੀਸਰੇ ਸਥਾਨ ਲਈ ਲੜ ਰਹੀ ਹੈ, ਲੇਕਿਨ bjp ਦੀਆਂ ਵੋਟਾਂ ਦੇ ਵਿੱਚ ਮੈਂ ਹੈਰਾਨੀਜਨਕ ਜਿਹੜਾ ਵਾਧਾ ਆ ਉਹ ਦੇਖ ਰਿਹਾ।
ਅਗਲਾ ਹਲਕਾ ਆਪਾਂ ਡਿਸਕਸ ਕਰੀਏ ਡਾਕਟਰ ਸਾਹਿਬ, ਇਹ ਉਹ ਹੈਗਾ ਚੱਬੇਵਾਲ। ਗੁਰਦਾਸਪੁਰ ਤੋਂ ਬਾਅਦ ਆਪਾਂ ਜਲੰਧਰ ਆਉਂਦੇ ਹਾਂ, ਹੁਸ਼ਿਆਰਪੁਰ ਦੇ ਨਾਲ ਚੱਬੇਵਾਲ, ਜਿੱਥੋਂ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਸੁਪੁੱਤਰ ਡਾਕਟਰ ਇਸ਼ਾਂਕ ਜਿਹੜੇ ਆ ਉਹ ਚੋਣਾਂ ਲੜ ਰਹੇ ਆ। ਤੇ ਚੱਬੇਵਾਲ ਦੀ ਕੀ ਸਥਿਤੀ ਸੀਗੀ ਬਾਈ ਦੇ ਵਿੱਚ, ਫਿਰ ਚੌਵੀ ਦੀਆਂ ਲੋਕ ਸਭਾ ਚੋਣਾਂ 'ਚ ਤੇ ਹੁਣ ਚੌਵੀ ਦੀਆਂ ਜ਼ਿਮਨੀ ਚੋਣਾਂ 'ਚ?
ਜਿਸ ਵੇਲੇ ਦੋ ਹਜ਼ਾਰ ਬਾਈ ਦੀਆਂ ਅਸੈਂਬਲੀ ਚੋਣਾਂ ਹੋਈਆਂ ਤੇ ਡਾਕਟਰ ਰਾਜਕੁਮਾਰ ਚੱਬੇਵਾਲ ਕਾਂਗਰਸ ਦੇ ਉਮੀਦਵਾਰ ਸਨ, ਉਹਨਾਂ ਨੇ ਤਕਰੀਬਨ ਸੱਤ ਹਜ਼ਾਰ ਛੇ ਸੌ ਛਿਆਲੀ ਵੋਟਾਂ ਦੇ ਮਾਰਜਨ ਦੇ ਨਾਲ ਉਹ ਸੀਟ ਜਿੱਤੀ ਸੀ। ਉਸ ਵੇਲੇ ਪਈਆਂ ਸਨ ਇਕਹੱਤਰ ਪੁਆਇੰਟ ਦੋ ਪਰਸੈਂਟ ਵੋਟਾਂ ਤੇ ਅੱਜ ਪਈਆਂ ਨੇ ਤਰਵੰਜਾ ਇਸ਼ਾਰੀਆ ਕੁਛ ਪੁਆਇੰਟ ਵੋਟਾਂ। ਤੁਸੀਂ ਦੇਖੋਗੇ ਕਿ ਵੋਟ ਪੱਧਰ ਬਹੁਤ ਹੇਠਲੇ ਲੈਵਲ ਤੇ ਚਲੇ ਗਿਆ। ਇਸ ਦੀ ਉਮੀਦ ਆਮ ਤੌਰ ਤੇ ਘੱਟ ਕੀਤੀ ਜਾਂਦੀ ਆ ਕਿਉਂਕਿ ਹਾਂਜੀ
ਮੌਸਮ ਲਗਭਗ ਉਹੋ ਜਿਹਾ ਹੀ ਆ। ਉਦੋਂ ਮੈਂ ਕਿਹਾ ਚੋਣਾਂ ਫਰਵਰੀ 'ਚ ਹੋਈਆਂ ਸੀਗੀਆਂ, ਆ ਹੁਣ ਨਵੰਬਰ, ਮੌਸਮ ਲਗਭਗ ਇੱਕੋ ਜਿਹਾ ਹੀ ਹੈ, ਪਰ ਉਹਦੇ ਬਾਵਜੂਦ ਪੋਲਿੰਗ ਘੱਟ ਹੋਈ।
ਹਾਂ, ਹਾਲਾਂਕਿ ਮੈਂ ਇਹ ਸਮਝਦਾ ਕਿ ਜ਼ਿਮਨੀ ਚੋਣਾਂ ਦੇ ਵਿੱਚ ਵੋਟਰਾਂ ਤੱਕ ਪਹੁੰਚ ਜਿਹੜੀ ਹੈ ਉਹ ਲੀਡਰਾਂ ਦੀ ਜ਼ਿਆਦਾ ਹੁੰਦੀ ਹੈ, ਪਰ ਜਿਹੜਾ ਇਹਦੇ ਤੇ ਫਾਲ ਆਇਆ ਉਹ ਹੈਰਾਨੀਜਨਕ ਹੈ। ਉਸ ਵੇਲੇ ਜਿਹੜੀਆਂ ਇਹ ਵੋਟਾਂ ਦੇ ਮਾਰਜਨ ਨਾਲ ਜਿੱਤੇ ਸੀ, ਇਹਨਾਂ ਨੇ ਲੋਕ ਸਭਾ ਦੋ ਹਜ਼ਾਰ ਚੌਵੀ ਦੇ ਵਿੱਚ ਉਹ ਆਪਣਾ ਮਾਰਜਨ ਵਧਾਇਆ। ਆਪਣੇ ਚੱਬੇਵਾਲ ਸਾਹਿਬ ਨੇ, ਉਹਨਾਂ ਨੂੰ ਚੱਬੇਵਾਲ ਸਾਹਿਬ ਨੂੰ ਚੁਤਾਲੀ ਹਜ਼ਾਰ ਨੌ ਸੌ ਤੇਤੀ ਵੋਟਾਂ ਮਿਲੀਆਂ, ਜਦ ਕਿ ਉਹਨਾਂ ਤੋਂ ਦੂਸਰੇ ਨੰਬਰ ਤੇ ਜਿਹੜੇ ਨੇ ਉਹ ਯਾਮਨੀ ਨੂੰ ਅਠਾਰਾਂ ਹਜ਼ਾਰ ਇੱਕ ਸੌ ਬਾਹਠ, ਸੋਹਣ ਸਿੰਘ ਠੰਡਲ ਨੂੰ ਗਿਆਰਾਂ ਹਜ਼ਾਰ ਨੌ ਸੌ ਪੈਂਤੀ, ਅਨੀਤਾ ਸੋਮ ਪ੍ਰਕਾਸ਼ ਨੂੰ ਤਰਾਨਵੇਂ ਸੌ, ਜਦ ਕਿ ਬੀਐਸਪੀ ਦੇ ਕੈਂਡੀਡੇਟ ਰਣਜੀਤ ਕੁਮਾਰ ਨੂੰ ਤਕਰੀਬਨ ਪਚਾਨਵੇਂ ਸੌ ਦੇ ਵੋਟਾਂ ਦੇ ਕਰੀਬ ਮਿਲੀਆਂ ਸਨ। ਪਰ ਮੈਨੂੰ ਨਹੀਂ ਲੱਗਦਾ ਕਿ ਇਹ ਜਿਹੜਾ ਇੰਨਾ ਵੱਡਾ ਮਾਰਜਨ ਸੀ, ਇਹ ਡਾਕਟਰ ਇਸ਼ਾਂਕ ਜਿਹੜਾ ਆ ਉਹ ਆਪਣੇ ਫਾਦਰ, ਆਪਣੇ ਪਿਤਾ ਦੇ ਇਸ ਮਾਰਜਨ ਨੂੰ ਬਰਕਰਾਰ ਰੱਖ ਸਕੇ। ਔਰ ਮੈਨੂੰ ਇਹ ਮੈਂ ਅੱਜ ਵੀ ਪਹਿਲਾਂ ਵਾਂਗ ਹੀ ਇਸ ਗੱਲ ਤੇ, ਮਤਲਬ ਅੱਜ ਮੇਰੇ ਵਿਚਾਰ ਅਜੇ ਵੀ ਉਹੀ ਨੇ ਕਿ ਤਕਰੀਬਨ ਉੱਥੇ ਚਾਰ ਪੰਜ ਹਜ਼ਾਰ ਵੋਟਾਂ ਦਾ ਮਾਰਜਨ ਹੀ ਰਹੇਗਾ। ਚੱਬੇਵਾਲ ਨੂੰ ਜ਼ਰੂਰ ਐਜ ਹੈ, ਉਹਨਾਂ ਦਾ ਜਿੱਤਣ ਦੇ ਚਾਂਸ ਜ਼ਿਆਦਾ ਨੇ, ਪਰ congress ਨੇ ਵੀ ਉੱਥੇ ਬੀਐਸਪੀ ਵੱਲੋਂ ਕੈਂਡੀਡੇਟ ਲਿਆ ਕੇ ਆਪਣੇ ਇੱਕ ਮੁਕਾਬਲੇ ਨੂੰ ਬਣਾਉਣ ਦਾ ਯਤਨ ਕੀਤਾ। ਸੋਹਣ ਸਿੰਘ ਠੰਡਲ ਅਕਾਲੀ ਦਲ ਦੇ ਪੁਰਾਣੇ ਵਰਕਰ ਰਹੇ ਨੇ, ਉਹਨਾਂ ਨੂੰ bjp ਦੀਆਂ ਸ਼ਹਿਰੀ ਵੋਟਾਂ ਮਿਲਣਗੀਆਂ, ਪਰ ਉਸ ਦੇ ਨਾਲ ਨਾਲ ਉਹ ਆਪਣੇ ਜਿਹੜੇ ਵੋਟਰ ਨੇ ਉਹਨਾਂ ਦੇ ਕੋਰ ਅਕਾਲੀ ਦਲ ਨਾਲ ਜੁੜੇ ਹੋਏ ਸੀ, ਕਿਉਂਕਿ ਅਕਾਲੀ ਦਲ ਦੇ ਇਲੈਕਸ਼ਨ ਨਾ ਲੜਨ ਦੇ ਕਰਕੇ ਇਹ ਉਹ ਵੋਟਾਂ ਲੈ ਜਾ ਸਕਣਗੇ। ਮੈਨੂੰ ਇਸ ਦੀ ਪੂਰੀ ਉਮੀਦ ਹੈ ਔਰ ਮੈਨੂੰ ਲੱਗਦਾ ਕਿ ਅਕਾਲੀ ਦਲ ਦੀ ਸ਼ਾਇਦ ਕਿਤੇ ਅੰਦਰ ਗੱਲ ਤੇ ਥੋੜ੍ਹੀ ਜਿਹੀ ਜਿਹੜੀ ਇਸ ਗੱਲ ਤੇ ਸਹਿਮਤੀ ਵੀ ਹੋਵੇ ਕਿ ਚਲੋ ਤੁਸੀਂ bjp ਵਾਲਿਓ ਐਤਕੀ ਸੋਹਣ ਸਿੰਘ ਠੰਡਲ ਨੂੰ ਦੇ ਦਿਓ, ਇਹ ਸਾਡਾ ਹੀ ਬੰਦਾ ਆ, ਚਲੋ ਕੋਈ ਨਹੀਂ, ਆਪਾਂ congress ਤੇ ਆਪ ਨੂੰ ਨਾ ਜਿੱਤਣ ਦਈਏ ਤੇ ਤੁਸੀਂ ਠੰਡਲ ਸਾਹਿਬ ਨੂੰ ਇੱਥੋਂ ਇਲੈਕਸ਼ਨ ਲੜ ਲਓ।
ਦੇਖੋ ਕੀ ਬਣਦਾ, ਤੇਈ ਤਰੀਕ ਨੂੰ ਪਤਾ ਲੱਗ ਜਾਣਾ। ਤੇ ਅਗਲਾ ਹਲਕਾ ਆਪਾਂ ਚੱਲਦੇ ਹਾਂ ਜੀ ਗਿੱਦੜਬਾਹਾ। ਗਿੱਦੜਬਾਹਾ ਹਲਕਾ ਉਹ ਹਲਕਾ ਹੈਗਾ ਜਿੱਥੋਂ ਮਨਪ੍ਰੀਤ ਬਾਦਲ ਨੇ ਆਪਣਾ ਸਿਆਸੀ ਸਫ਼ਰ ਵੀ ਸ਼ੁਰੂ ਕੀਤਾ। ਫਿਰ ਉਹ ਬਠਿੰਡੇ ਚਲੇ ਗਏ ਤੇ ਰਾਜਾ ਵੜਿੰਗ ਹੋਣੀ ਆ ਗਏ, ਰਾਜਾ ਵੜਿੰਗ ਉੱਥੋਂ ਇਲੈਕਸ਼ਨ ਜਿੱਤਦੇ ਆ। ਪਰ ਜਦੋਂ ਵੀਹ ਸੌ ਚੌਵੀ ਦੇ ਵਿੱਚ ਲੋਕ ਸਭਾ ਚੋਣਾਂ ਹੁੰਦੀਆਂ ਤਾਂ ਪੰਥਕ ਉਮੀਦਵਾਰ, ਆਜ਼ਾਦ ਉਮੀਦਵਾਰ ਸਰਬਜੀਤ ਸਿੰਘ ਖਾਲਸਾ ਜਿਹੜੇ ਫਰੀਦਕੋਟ ਜਿੱਤਦੇ ਆ, ਤੇ ਫਰੀਦਕੋਟ ਜਿਹੜਾ ਇਹ ਲੋਕ ਸਭਾ ਹਲਕੇ ਦੇ ਵਿੱਚ ਗਿੱਦੜਬਾਹਾ ਇਹਦੇ ਵਿੱਚ ਹੁੰਦਾ, ਤੇ ਫਰੀਦਕੋਟ ਤੋਂ ਆਪਣਾ ਗਿੱਦੜਬਾਹਾ ਤੋਂ ਸਰਬਜੀਤ ਖਾਲਸਾ ਲੰਬੀ ਇੱਕ ਵੱਡਾ ਮਾਰਜਨ ਲੈ ਕੇ ਜਾਂਦੇ ਆ, ਕਾਫੀ ਸਾਰੀਆਂ ਵੋਟਾਂ ਜਿਹੜੀਆਂ ਨੇ ਸਰਬਜੀਤ ਖਾਲਸਾ ਨੂੰ ਪੈ ਜਾਂਦੀਆਂ ਨੇ। ਤੇ ਹੁਣ ਕੀ ਸਥਿਤੀ ਆ, ਬਾਈ ਚ ਕੀ ਸਥਿਤੀ ਸੀਗੀ ਜ਼ਿਮਨੀ ਚੋਣਾਂ ਤੇ ਲੋਕ ਸਭਾ ਚੋਣਾਂ ਦੇ ਵਿੱਚ, ਕੀ ਤੁਸੀਂ ਦੇਖਦੇ ਹੋ ਜੀ, ਕੀ ਮਹਿਸੂਸ ਕਰਦੇ ਹੋ ਇਹ ਸਾਰੀ ਪਰਸੈਂਟੇਜ ਚੋਂ?
ਇਹਨਾਂ ਜ਼ਿਮਨੀ ਚੋਣਾਂ ਦੇ ਵਿੱਚ ਅਗਰ ਸਭ ਤੋਂ ਵੱਧ ਗਰਮ ਜਿਹੜੀ ਇਲੈਕਸ਼ਨ ਹੈ ਉਹ ਸ਼ਾਇਦ ਗਿੱਦੜਬਾਹਾ ਦੇ ਵਿੱਚ ਹੋ ਰਹੀ ਆ, ਔਰ ਇਹੀ ਕਾਰਨ ਹੈ ਕਿ ਉੱਥੇ ਵੋਟਾਂ ਦਾ ਪਰਸੈਂਟੇਜ ਜਿਹੜਾ ਆ ਉਹ ਤਕਰੀਬਨ ਇਕਿਆਸੀ ਪਰਸੈਂਟ ਹੈ। ਹਾਲਾਂਕਿ ਜਿਸ ਦੋ ਹਜ਼ਾਰ ਬਾਈ ਦੇ ਵਿੱਚ ਅਸੈਂਬਲੀ ਇਲੈਕਸ਼ਨ ਹੋਈਆਂ ਸਨ, ਉਹਨਾਂ ਵਿੱਚ ਤਕਰੀਬਨ ਪਚਾਸੀ ਪੁਆਇੰਟ ਸੱਤ ਪਰਸੈਂਟ ਉੱਥੇ ਵੋਟਾਂ ਪੋਲ ਹੋਈਆਂ ਸਨ, ਉਹਦੇ ਨੇੜੇ ਤੇੜੇ ਹੀ ਹੈ। ਪਰ ਮੈਂ ਸਮਝਦਾ ਕਿ ਆਉਣ ਵਾਲੇ ਜਿਹੜੇ congress ਦੀ ਜਿਹੜੀ ਨੀਤੀ ਹੈ ਜਾਂ congress ਦੀ ਜੋ ਉਮੀਦ ਹੈ ਜਾਂ congress ਦੇ ਵਰਕਰਾਂ ਨੂੰ ਜਾਂ ਖੁਦ amrinder ਰਾਜਾ ਵੜਿੰਗ ਨੂੰ ਕਿ ਮੈਂ ਇਸ ਇਲੈਕਸ਼ਨ ਨੂੰ ਜਿੱਤ ਕੇ congress ਦੀ ਝੋਲੀ ਵਿੱਚ ਪਾਵਾਂ ਔਰ ਨਾਲ ਦੀ ਨਾਲ ਆਪਣਾ ਜਿਹੜਾ ਮੁੱਖ ਮੰਤਰੀ ਦਾ ਅਹੁਦਾ ਆ ਉਸ ਵੱਲ ਆਪਣੇ ਕਦਮ ਵਧਾਵਾਂ। ਇਹ ਇੱਕ ਉਹਨਾਂ ਦੇ ਵਿੱਚ, ਹਾਲਾਂਕਿ ਰਾਜਾ ਵੜਿੰਗ ਜੀ ਇਹ ਓਪਨਲੀ ਕਹਿੰਦੇ ਨੇ ਕਿ ਮੇਰੀ ਅਜੇ ਉਮਰ ਕਾਫੀ ਪਈ ਆ ਤੇ ਮੈਨੂੰ ਅਜੇ ਮੁੱਖ ਮੰਤਰੀ ਦਾ ਕੋਈ ਏਡਾ ਚਾਅ ਨਹੀਂ ਹੈਗਾ, ਪਰ ਹਰ ਰਾਜਨੀਤਿਕ ਨੇਤਾ ਦੇ ਵਿੱਚ ਇਹ ਛਿਪੀ ਹੋਈ ਇੱਛਾ ਹੁੰਦੀ ਹੈ ਕਿ ਮੈਂ punjab ਵਰਗੇ ਸੂਬੇ ਦਾ ਮੁੱਖ ਮੰਤਰੀ ਬਣਾਂ। ਹਾਲਾਂਕਿ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਦੇ ਵਿੱਚ ਉਹ ਸਿਰਫ ਤੇਰਾਂ ਸੌ ਤੇ ਉਣੰਜਾ ਵੋਟਾਂ ਦੇ ਮਾਰਜਨ ਨਾਲ ਜਿੱਤੇ ਸਨ। ਹਾਲਾਂਕਿ ਇਹ ਵੀ ਇੱਕ ਬਹੁਤ ਵੱਡੀ ਗੱਲ ਹੈ ਕਿ ਮਾਲਵੇ ਦੇ ਵਿੱਚ aam aadmi ਪਾਰਟੀ ਨੇ ਬਹੁਤ ਵੱਡਾ ਹੂੰਝਾ ਫੇਰਿਆ ਸੀ ਔਰ congress ਨੂੰ ਸ਼ਾਇਦ ਹੀ ਇੱਕਾ ਦੁੱਕਾ ਸੀਟ ਹੀ ਮਾਲਵੇ ਚੋਂ ਮਿਲੀ ਸੀ, ਜਿਨ੍ਹਾਂ ਵਿੱਚੋਂ ਰਾਜਾ ਵੜਿੰਗ ਦੀ ਸੀਟ ਸੀ। ਮੇਰੇ ਹਿਸਾਬ ਨਾਲ ਤਾਂ ਸ਼ਾਇਦ ਇੱਕੋ ਹੀ ਸੀਟ ਮਿਲੀ ਸੀ congress ਨੂੰ। ਇਹ ਹੁਣ ਜਿਸ ਦੋ ਹਜ਼ਾਰ ਚੌਵੀ ਦੀਆਂ ਇਲੈਕਸ਼ਨਾਂ ਆਈਆਂ ਉਸ ਵੇਲੇ ਤਾਂ ਕਮਾਲ ਹੀ ਹੋ ਗਈ। ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਜਿਸ ਵੇਲੇ aam aadmi ਪਾਰਟੀ ਨੇ ਕਰਮਜੀਤ ਅਨਮੋਲ, ਜਿਹੜੇ ਕਿ ਇੱਕ ਪ੍ਰਸਿੱਧ ਸਿੰਗਰ ਵੀ ਨੇ, ਇੱਕ ਅਦਾਕਾਰ ਵੀ ਨੇ, ਜਦੋਂ ਉਹਨਾਂ ਨੂੰ ਇਹ ਸੀਟ ਤੋਂ ਐਲਾਨਿਆ ਤਾਂ ਇਸ ਤਰ੍ਹਾਂ ਲੱਗਦਾ ਸੀ ਕਿ ਇਹ ਸੀਟ ਤਾਂ ਕਰਮਜੀਤ ਅਨਮੋਲ ਦੀ ਝੋਲੀ ਵਿੱਚ ਇਸ ਤਰ੍ਹਾਂ ਪਈ ਹੈ ਕਿ ਜਿਸ ਤਰ੍ਹਾਂ ਬੇਰ ਟੁੱਟ ਕੇ ਝੋਲੀ ਦੇ ਵਿੱਚ ਗਿਰਦਾ। ਔਰ
ਇੱਕ ਵਾਰੀ ਹਾਲਾਤ ਬਿਲਕੁਲ ਇਦਾਂ ਹੀ ਬਣੇ ਸੀ।
ਸ਼ੁਰੂਆਤ ਵਿੱਚ ਇਸ ਤਰ੍ਹਾਂ ਲੱਗ ਰਿਹਾ ਸੀ ਤੇ ਜਿਸ ਵੇਲੇ ਇਲੈਕਸ਼ਨ ਹੌਲੀ ਹੌਲੀ ਮਗਦੀ ਗਈ ਤੇ congress ਵੱਲੋਂ ਅਮਰਜੀਤ kaur ਸਾਹੂਕੇ ਨੂੰ ਖੜਾ ਕੀਤਾ, ਜਿਹੜਾ ਇੱਕ ਲੋ ਪ੍ਰੋਫਾਈਲ ਚਿਹਰਾ ਸੀ, ਤੇ bjp ਨੇ ਇੱਕ ਕਮਾਲ ਦੀ ਗੇਮ ਖੇਡੀ। ਉਹਨਾਂ ਨੇ ਹੰਸਰਾਜ ਹੰਸ, ਜਿਹੜੇ ਕਿ ਲੋਕ ਸਭਾ ਦੇ ਵਿੱਚ delhi ਨੂੰ ਰਿਪਰੈਜ਼ੈਂਟ ਕਰਦੇ ਸੀ, ਉਹਨਾਂ ਨੂੰ ਅਚਾਨਕ punjab ਭੇਜ ਕੇ ਫਰੀਦਕੋਟ ਦੀ ਸੀਟ ਨੂੰ ਕਾਫੀ ਗਰਮ ਕਰ ਦਿੱਤਾ। ਔਰ ਹੰਸ ਜਿਹੜੇ ਨੇ ਉਹ ਬੜੇ ਜਿਹੜੇ ਨੇ ਉਹ ਨਰਮ ਸੁਭਾਅ ਦੇ ਨੇ, ਸ਼ਾਂਤ ਸੁਭਾਅ ਦੇ ਨੇ, ਔਰ ਉਹਨਾਂ ਨੇ ਸੂਫੀਜ਼ਮ ਦੇ ਵਿੱਚ ਆਪਣੀ ਮਹਾਰਤ ਪ੍ਰਾਪਤ ਕੀਤੀ ਹੈ ਔਰ ਉਹਨਾਂ ਨੇ ਇਲੈਕਸ਼ਨ ਨੂੰ ਵੀ ਸੰਤ ਸੁਭਾਅ ਵਾਂਗੂ ਲੜਿਆ। ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ ਕਿ ਮੈਂ ਲੋਕਾਂ ਦੇ ਨਾਲ ਰਾਬਤਾ ਬਣਾ ਸਕਾਂ, ਪਰ ਕਿਸਾਨਾਂ ਦਾ ਵਿਰੋਧ ਉਹਨਾਂ ਨੂੰ ਲੈ ਡੁੱਬਿਆ। ਕਿਸਾਨਾਂ ਨੇ ਇੰਨੇ ਜ਼ਬਰਦਸਤ ਢੰਗ ਨਾਲ ਉਹਨਾਂ ਦਾ ਵਿਰੋਧ ਕੀਤਾ ਕਿ ਉਹਨਾਂ ਦੀਆਂ ਚੋਣ ਰੈਲੀਆਂ ਜਿਹੜੀਆਂ ਨੇ ਉਹਨਾਂ ਨੂੰ ਵੀ ਨਹੀਂ ਹੋਣ ਦਿੱਤਾ। ਤੇ ਅਚਾਨਕ ਪਤਾ ਨਹੀਂ ਕਿਸ ਵੇਲੇ ਕਿਹੜੀ ਹਵਾ ਚੱਲੀ ਕਿ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਦੇ ਨਾਲ ਨਾਲ ਫਰੀਦਕੋਟ ਸੀਟ ਜਿਹੜੀ ਆ ਉਹ ਸਰਬਜੀਤ ਸਿੰਘ ਨੇ ਅਚਾਨਕ ਹਨੇਰੀ ਲਿਆ ਦਿੱਤੀ ਉੱਥੇ। ਅਚਾਨਕ ਪਿਛਲੇ ਕੁਝ ਦਿਨਾਂ ਦੇ ਵਿੱਚ ਹੀ ਉੱਥੇ ਇਸ ਤਰ੍ਹਾਂ ਦੀ ਹਨੇਰੀ ਚੱਲੀ ਕਿ ਲੋਕੀ ਹੈਰਾਨ ਰਹਿ ਗਏ ਕਿ ਉਹ ਵੋਟਰਾਂ ਤੱਕ ਸੰਪਰਕ ਵੀ ਨਹੀਂ ਸੀ ਕਰ ਪਾਏ ਪੂਰੀ ਤਰ੍ਹਾਂ, ਕਿ ਉਹਨਾਂ ਨੇ ਇੱਕ ਬਹੁਤ ਵੱਡੇ ਮਾਰਜਨ ਦੇ ਨਾਲ ਇਹ ਜਿਹੜੀ ਫਰੀਦਕੋਟ ਦੀ ਸੀਟ ਜਿੱਤੀ। ਉਸ ਵੇਲੇ ਸੌਰੀ ਹਾਂ ਗਿੱਦੜਬਾਹਾ ਦੇ ਵਿੱਚ ਉਸ ਵੇਲੇ ਉਹਨਾਂ ਦਾ ਮਾਰਜਨ ਜਿਹੜਾ ਆ ਉਹ ਕਾਫੀ ਜ਼ਿਆਦਾ ਸੀ। ਉਹਨਾਂ ਨੂੰ ਬੱਤੀ ਹਜ਼ਾਰ ਚਾਰ ਸੌ ਤੇਈ ਵੋਟਾਂ ਮਿਲੀਆਂ ਤੇ congress ਦੇ ਕੈਂਡੀਡੇਟ ਨੂੰ ਵੀਹ ਹਜ਼ਾਰ ਦੋ ਸੌ ਤਿਹੱਤਰ ਤੇ ਅਨਮੋਲ ਰਤਨ, ਜਿਹਨੇ ਕਿ ਬਹੁਤ ਪ੍ਰਸਿੱਧ ਹੋ ਗਏ ਸੀ ਉਹਨਾਂ ਦਿਨਾਂ ਦੇ ਵਿੱਚ, ਹਾਲਾਂਕਿ ਪ੍ਰਸਿੱਧ ਉਹ ਪਹਿਲਾਂ ਵੀ ਨੇ ਕਰਮਜੀਤ ਅਨਮੋਲ, ਪਰ ਉਹਨਾਂ ਨੇ ਵੀਹ ਹਜ਼ਾਰ ਤਿੰਨ ਸੌ ਦਸ ਵੋਟਾਂ ਲੈ ਕੇ ਹੀ ਉਹਨਾਂ ਨੂੰ ਸੰਤੋਸ਼ ਕਰਨਾ ਪਿਆ।
ਕਰਮਜੀਤ ਅਨਮੋਲ,
ਤੇ ਰਾਜਵਿੰਦਰ ਧਰਮਕੋਟ ਉੱਨੀ ਹਜ਼ਾਰ ਦੇ ਕਰੀਬ,
ਇਹ ਅਕਾਲੀ ਦਲ ਵੱਲੋਂ ਸੀ ਮੇਰਾ ਖਿਆਲ, ਅਕਾਲੀ ਦਲ ਵੱਲੋਂ ਸੀਗੇ ਰਾਜ,
ਹਾਂਜੀ ਹਾਂਜੀ ਅਕਾਲੀ ਦਲ ਵੱਲੋਂ ਸੀ। ਤੇ ਹੰਸ ਜਿਹੜੇ ਸੀ ਸਿਰਫ ਚੌਦਾਂ ਹਜ਼ਾਰ ਅੱਠ ਸੌ ਪੰਜਾਹ ਵੋਟਾਂ ਦੇ ਮਾਰਜਨ ਵੀ ਪ੍ਰਾਪਤ ਕਰ ਸਕੇ ਔਰ ਸਰਬਜੀਤ ਉਹਨਾਂ ਨੂੰ ਬੱਤੀ ਹਜ਼ਾਰ ਚਾਰ ਸੌ ਤੇਈ ਵੋਟਾਂ ਦੇ ਨਾਲ ਇੱਕ ਵੱਡਾ ਮਾਰਜਨ ਉਹਨਾਂ ਨੂੰ ਮਿਲਿਆ। ਹੁਣ ਉੱਥੇ ਇਸ ਵੇਲੇ ਹਾਲਾਤ ਇਹ ਨੇ ਕਿ ਰਾਜਾ ਵੜਿੰਗ ਦੀ ਧਰਮ ਪਤਨੀ ਅਮਰਤਾ ਜੀ ਔਰ ਡਿੰਪੀ ਔਰ ਮਨਪ੍ਰੀਤ ਸਿੰਘ ਬਾਦਲ, ਜਿਹੜੇ ਕਿ ਇਸ ਵੇਲੇ
ਭਾਜਪਾ ਦੇ ਉਮੀਦਵਾਰ,
ਭਾਜਪਾ ਦੇ ਬੜੇ ਤਕੜੇ ਉਮੀਦਵਾਰ ਵਜੋਂ ਉੱਭਰ ਰਹਿ ਕੇ ਸਾਹਮਣੇ ਆਏ ਨੇ, ਉਹ ਵੀ ਇੱਕ ਵੱਡੇ ਧਨਬਲ ਦੇ ਨਾਲ ਉੱਥੇ ਇਲੈਕਸ਼ਨ ਲੜ ਰਹੇ ਨੇ। ਔਰ ਸੁਖਰਾਜ ਨਿਆਮੀ ਵਾਲਾ, ਜਿਹੜੇ ਕਿ ਇੱਕ ਪੰਥਕ ਉਮੀਦਵਾਰ ਨੇ, ਉਹਨਾਂ ਨੇ ਬੜੇ ਲੋ ਪ੍ਰੋਫਾਈਲ ਤੋਂ ਆਪਣੀ ਕੰਪੇਨ ਸ਼ੁਰੂ ਕੀਤੀ ਹੈ, ਪਰ ਹੈਰਾਨੀ ਨਹੀਂ ਹੋਏਗੀ ਕਿ ਸਰਬਜੀਤ ਸਿੰਘ ਨੂੰ ਜਿੰਨੀਆਂ ਵੋਟਾਂ ਪ੍ਰਾਪਤ ਹੋਈਆਂ ਉਹ ਉਸ ਦੇ ਉਹਦੇ ਵਿੱਚੋਂ ਕਾਫੀ ਹਿੱਸਾ ਜਿਹੜਾ ਆ ਉਹ ਪ੍ਰਾਪਤ ਕਰ ਸਕਣ।
ਬਿਲਕੁਲ,
ਹੁਣ ਮੁਕਾਬਲਾ ਇੱਥੇ ਜਿਹੜਾ ਆ ਚੌਕੋਨਾ ਬਣ ਚੁੱਕਾ ਨੇ। ਅਮਰਤਾ ਵੜਿੰਗ, ਮਨਪ੍ਰੀਤ ਬਾਦਲ, ਡਿੰਪੀ ਢਿੱਲੋਂ ਤੇ ਨਿਆਮੀ ਵਾਲਾ, ਇਹਨਾਂ ਚਾਰਾਂ ਦੇ ਵਿੱਚ ਮੁਕਾਬਲਾ ਨੇ।
ਡਿੰਪੀ ਢਿੱਲੋਂ ਆਪ ਤੋਂ,
ਔਰ ਮੈਨੂੰ ਇਸ ਤਰ੍ਹਾਂ ਲੱਗਦਾ ਆ ਕਿ ਇਸ ਇਲੈਕਸ਼ਨ ਦੇ ਵਿੱਚ ਉਹ congress ਦੇ ਉਮੀਦਵਾਰ ਅਮਰਤਾ ਵੜਿੰਗ ਜੀ ਔਰ ਡਿੰਪੀ ਢਿੱਲੋਂ aam aadmi party, Manpreet Singh Badal ਜਿਹੜੇ ਨੇ ਉਹ bjp ਵੱਲੋਂ ਨੇ ਔਰ ਸੁਖਰਾਜ ਨਿਆਮੀ ਵਾਲਾ ਪੰਥਕ ਉਮੀਦਵਾਰ ਨੇ। ਹੁਣ ਇੱਥੇ ਮੁੱਖ ਮੁਕਾਬਲਾ ਜਿਹੜਾ ਹੈ ਉਹ ਅਮਰਤਾ ਪ੍ਰੀਤਮ ਜਦੋਂ ਆਪਣੇ ਪਤੀ ਦੀ ਛਤਰ ਛਾਇਆ ਦੇ ਹੇਠ ਇਲੈਕਸ਼ਨ ਲੜ ਰਹੀ ਆ, ਉਹਨਾਂ ਦਾ ਪਿੰਡਾਂ ਦੇ ਵਿੱਚ ਵੀ ਤੇ ਸ਼ਹਿਰਾਂ ਦੇ ਵਿੱਚ ਵੀ ਜਿਹੜਾ ਆ ਉਹ ਕਾਫੀ ਵੋਟਰ ਜਿਹੜਾ ਆ ਉਹ ਹੈ, ਕਿਉਂਕਿ ਰਾਜਾ ਵੜਿੰਗ ਪਿਛਲੀ ਤਿੰਨ ਵਾਰ ਤੋਂ ਲਗਾਤਾਰ ਇਲੈਕਸ਼ਨ ਜਿੱਤ ਰਹੇ ਨੇ। ਪਰ ਡਿੰਪੀ ਢਿੱਲੋਂ ਜਿਹੜੇ ਨੇ ਉਹ ਅਕਾਲੀ ਦਲ ਵੱਲੋਂ ਆਏ ਨੇ ਤੇ aam aadmi ਪਾਰਟੀ ਸੱਤਾ ਵਿੱਚ ਹੈ ਔਰ ਉਹਨਾਂ ਨੇ ਆਪਣਾ ਕਾਫੀ ਜ਼ੋਰ ਲਗਾਇਆ ਹੋਇਆ ਹੈ ਕਿ ਰਾਜਾ ਵੜਿੰਗ ਦੇ ਕੈਂਡੀਡੇਟ ਨੂੰ ਹਰਾਇਆ ਜਾਵੇ, ਕਿਉਂਕਿ ਅਗਰ ਰਾਜਾ ਵੜਿੰਗ ਦੇ ਕੈਂਡੀਡੇਟ ਨੂੰ ਹਰਾਉਣ ਵਿੱਚ ਉਹ ਕਾਮਯਾਬ ਹੋ ਜਾਂਦੇ ਨੇ ਤੇ ਰਾਜਾ ਵੜਿੰਗ ਦੀ ਪੋਜੀਸ਼ਨ ਜਿਹੜੀ ਆ ਉਹ ਹਾਈ ਕਮਾਂਡ ਦੀਆਂ ਨਜ਼ਰਾਂ ਦੇ ਵਿੱਚ ਕਮਜ਼ੋਰ ਹੋਏਗੀ। ਅਗਰ ਅੰਮ੍ਰਿਤਾ ਪ੍ਰੀਤਮ ਜਿੱਤ ਜਾਂਦੇ ਨੇ ਤੇ ਰਾਜਾ ਵੜਿੰਗ ਦੀ ਪੋਜੀਸ਼ਨ ਜਿਹੜੀ ਆ ਉਹ ਪੰਜਾਬ ਦੇ ਨਾਲ ਨਾਲ ਹਾਈ ਕਮਾਂਡ ਦੀ ਨਜ਼ਰਾਂ ਵਿੱਚ ਵੀ ਬਹੁਤ ਮਜ਼ਬੂਤ ਹੋਏਗੀ। ਪਰ ਮਨਪ੍ਰੀਤ ਬਾਦਲ ਜਿਹੜੇ ਨੇ ਉਹ ਉਹਨਾਂ ਨੂੰ ਵੀ ਕਿਸੇ ਤਰ੍ਹਾਂ ਘੱਟ ਕਰਕੇ ਨਹੀਂ ਆਂਕਿਆ ਜਾ ਸਕਦਾ, ਕਿਉਂਕਿ ਉਹ ਪਹਿਲਾਂ ਵੀ ਇਸ ਹਲਕੇ ਨੂੰ ਰਿਪਰੈਜ਼ੈਂਟ ਕਰ ਚੁੱਕੇ ਨੇ।
ਤੁਹਾਡੀ ਗੱਲ ਬਿਲਕੁਲ ਠੀਕ ਹੈ ਪ੍ਰੋਫੈਸਰ ਸਾਹਿਬ, ਕਿਸਾਨਾਂ ਨੇ ਵਿਰੋਧ ਕੀਤਾ ਜ਼ਰੂਰ ਸੀ, ਪਰ ਹੌਲੀ-ਹੌਲੀ ਕੰਪੇਨ ਮਘਾਉਣ ਦੇ ਵਿੱਚ ਕਾਮਯਾਬ ਵੀ ਰਹੇ ਆ ਮਨਪ੍ਰੀਤ ਬਾਦਲ। ਜਿੱਦਾਂ ਹੰਸਰਾਜ ਹੰਸ ਹੋਣਾਂ ਦਾ ਵਿਰੋਧ ਹੁੰਦਾ ਸੀ, ਉਸ ਕਦਰ ਮਨਪ੍ਰੀਤ ਬਾਦਲ ਦਾ ਵਿਰੋਧ ਨਹੀਂ ਦੇਖਣ ਨੂੰ ਮਿਲਿਆ। ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਆਪਾਂ ਭਾਜਪਾ ਨੂੰ ਵੀ, ਭਾਜਪਾ ਦੇ ਉਮੀਦਵਾਰ ਮਨਪ੍ਰੀਤ ਬਾਦਲ ਨੂੰ ਵੀ ਘੱਟ ਨਹੀਂ ਆਪਾਂ ਆਖ ਸਕਦੇ।
ਜਿਹੜੇ ਮਨਪ੍ਰੀਤ ਬਾਦਲ ਨੇ ਹਨਾ, ਇਹਨਾਂ ਦਾ ਇੱਕ ਬੋਲਚਾਲ ਦੀ ਭਾਸ਼ਾ ਦੇ ਵਿੱਚ ਉਹਨਾਂ ਦੀ ਨਿਮਰਤਾ, ਪਲੱਸ ਉਹਨਾਂ ਨੇ ਗਿੱਦੜਬਾਹਾ ਦੇ ਵਿੱਚ ਜਿਹੜੇ as minister, as a M L A ਉੱਥੇ ਕੰਮ ਕਰਵਾਏ ਨੇ, ਉਹ ਲੋਕ ਅੱਜ ਵੀ ਯਾਦ ਕਰਦੇ ਨੇ। ਔਰ ਇਹ ਪਹਿਲੀ ਵਾਰ ਹੈ ਕਿ ਗਿੱਦੜਬਾਹਾ ਦੇ ਵਿੱਚ ਪਿੰਡਾਂ ਦੇ ਜਿਹੜੇ ਬੂਥ ਨੇ ਉਹਨਾਂ ਦੇ ਵਿੱਚ bjp ਦੇ ਬੂਥ ਲੱਗੇ। ਇਹ ਇੱਕ ਬਹੁਤ ਵੱਡੀ ਗੱਲ ਹੋਏਗੀ ਕਿ ਪਿੰਡਾਂ ਦੇ ਬੂਥ ਜਿਹੜੇ ਨੇ ਉਹਨਾਂ ਵਿੱਚ bjp ਦੇ ਬੂਥ ਲੱਗਣ, ਔਰ ਉਹਦੇ ਨਾਲ ਮੈਂ ਸਮਝਦਾ ਹਾਂ ਕਿ ਉਹਨਾਂ ਨੇ ਮੁਕਾਬਲੇ ਨੂੰ ਤਿਕੋਣਾ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਹਾਲਾਂਕਿ ਉਹ ਜਿੱਤਣ ਦੇ ਚਾਂਸਸ ਉਹਨਾਂ ਦੇ ਭਾਵੇਂ ਘੱਟ ਨੇ, ਮੁੱਖ ਮੁਕਾਬਲਾ ਅੰਮ੍ਰਿਤਾ ਔਰ ਡਿੰਪੀ ਢਿੱਲੋਂ ਦੇ ਵਿਚਕਾਰ ਹੋਏਗਾ ਤੇ ਮੈਨੂੰ ਇਸ ਤਰ੍ਹਾਂ ਲੱਗਦਾ ਕਿ ਮਨਪ੍ਰੀਤ ਬਾਦਲ ਜਿਹੜੇ ਨੇ ਉਹ ਤੀਸਰੇ ਤੋਂ ਦੂਸਰੇ ਨੰਬਰ ਤੇ ਆਉਣ ਦੀ ਕੋਸ਼ਿਸ਼ ਜ਼ਰੂਰ ਕਰ ਰਹੇ ਨੇ।
ਤੇ ਇਸੇ ਤਰ੍ਹਾਂ ਆਪਾਂ ਬਰਨਾਲਾ ਦੀ ਗੱਲ ਕਰੀਏ, ਸੰਗਰੂਰ ਲੋਕ ਸਭਾ ਹਲਕਾ, ਮੀਤ ਹੇਅਰ ਮੰਤਰੀ ਪਦ ਤੋਂ ਉਹਨਾਂ ਨੂੰ ਅਸਤੀਫਾ ਦਵਾਇਆ ਜਾਂਦਾ, ਫਿਰ ਉਹਨਾਂ ਨੂੰ ਟਿਕਟ ਦਿੱਤੀ ਜਾਂਦੀ ਹੈ, ਚੋਣਾਂ ਲੜਦੇ ਆ, ਜਿੱਤਦੇ ਆ। ਔਰ ਹੈਰਾਨੀ ਦੀ ਗੱਲ ਉਦੋਂ ਹੁੰਦੀ ਹੈ ਪ੍ਰੋਫੈਸਰ ਸਾਹਿਬ, ਜਦੋਂ ਸੁਖਪਾਲ ਖਹਿਰਾ ਜਿਹੜੇ ਪੂਰੀ ਸ਼ਿੱਦਤ ਦੇ ਨਾਲ ਪ੍ਰਚਾਰ ਕਰ ਰਹੇ ਸੀਗੇ, ਉਹ ਤੀਜੇ ਨੰਬਰ ਤੇ ਆਉਂਦੇ ਆ। ਗੱਲ ਕਰ ਰਹੇ ਹਾਂ ਆਪਾਂ ਬਰਨਾਲੇ ਦੀ, ਕੱਲੇ ਵਿਧਾਨ ਸਭਾ ਹਲਕਾ ਬਰਨਾਲਾ ਦੀ। ਤੇ ਹੁਣ ਜਦੋਂ ਫੇਰ ਟਿਕਟਾਂ ਅਨਾਉਂਸ ਹੁੰਦੀਆਂ ਨੇ ਤੇ ਉੱਥੇ ਫੇਰ ਇੱਕ ਕਲੈਸ਼ ਦੇਖਣ ਨੂੰ ਮਿਲਦਾ, ਵਿਵਾਦ ਦੇਖਣ ਨੂੰ ਮਿਲਦਾ। ਵਿਵਾਦ ਖੜਾ ਹੁੰਦਾ ਕਿ ਹਰਿੰਦਰ ਧਾਲੀਵਾਲ ਜਿਹੜੇ ਆ, ਕਹਿੰਦੇ ਆ ਜੀ ਇਹ ਮੀਤ ਹੇਅਰ ਹੋਣਾਂ ਦੇ ਰਿਲੇਟਿਵ ਨੇ, ਤੇ ਗੁਰਦੀਪ ਬਾਠ ਜਿਹੜੇ aam aadmi ਪਾਰਟੀ ਦੇ ਸੰਗਠਨ ਦੇ ਨਾਲ ਪੁਰਾਣੇ ਜੁੜੇ ਹੋਏ ਆ, ਕਹਿੰਦੇ ਹੱਕ ਮੇਰਾ ਬਣਦਾ ਸੀਗਾ, ਟਿਕਟ ਇਹਨਾਂ ਨੂੰ ਦੇ ਦਿੱਤੀ ਗਈ। ਤੇ ਬਰਨਾਲੇ ਦੇ ਵਿੱਚ ਤੁਸੀਂ ਕੀ ਸਥਿਤੀ ਦੇਖਦੇ ਹੋ, ਕੀ ਕੁਝ ਬਾਈ ਚ ਹੋਇਆ, ਲੋਕ ਸਭਾ ਚ ਹੋਇਆ ਤੇ ਹੁਣ ਜ਼ਿਮਨੀ ਚੋਣਾਂ?
ਜਿਸ ਵੇਲੇ ਦੋ ਹਜ਼ਾਰ ਬਾਈ ਦੀਆਂ ਅਸੈਂਬਲੀ ਇਲੈਕਸ਼ਨ ਹੋਈਆਂ, ਉਸ ਵੇਲੇ ਮੀਤ ਹੇਅਰ ਨੇ ਇੱਥੋਂ ਸੈਂਤੀ ਹਜ਼ਾਰ ਛੇ ਸੌ ਬਹੱਤਰ ਵੋਟਾਂ ਦੇ ਮਾਰਜਨ ਦੇ ਨਾਲ ਜਿੱਤ ਪ੍ਰਾਪਤ ਕੀਤੀ ਔਰ ਉਹ ਮਿਨਿਸਟਰ ਵੀ ਬਣੇ।
ਉਸ ਤੋਂ ਬਾਅਦ ਦੋ ਹਜ਼ਾਰ ਚੌਵੀ ਦੀ ਜਿਹੜੀ ਇਲੈਕਸ਼ਨ ਹੋਈ ਲੋਕ ਸਭਾ ਦੀ, ਉਸ ਵਿੱਚ aam aadmi ਪਾਰਟੀ ਨੇ ਉਹਨਾਂ ਨੂੰ
ਇਹਦੇ ਵਿੱਚ ਆਪਾਂ ਪ੍ਰੋਫੈਸਰ ਇੱਕ ਗੱਲ ਮਿਸ ਕਰ ਗਏ ਸੰਗਰੂਰ ਦੇ ਵਿੱਚ, ਬਰਨਾਲੇ ਦੇ ਵਿੱਚ, ਉਹ ਇਹ ਕਰ ਗਏ ਵੀ ਦੋ ਹਜ਼ਾਰ ਬਾਈ ਦੇ ਵਿੱਚ ਹੀ ਇੱਥੇ ਫਿਰ ਜ਼ਿਮਨੀ ਚੋਣ ਹੋਈ ਸੀ ਲੋਕ ਸਭਾ ਦੀ ਵੀ, ਜਦੋਂ ਸਿਮਰਨਜੀਤ ਮਾਨ ਜਿੱਤੇ ਸੀਗੇ।
ਹਾਂਜੀ ਹਾਂਜੀ ਜੀ ਜੀ
aam aadmi ਪਾਰਟੀ ਪੰਜ ਹਜ਼ਾਰ ਵੋਟ ਨਾਲ ਹਾਰ ਗਈ ਸੀਗੀ ਸੰਗਰੂਰ ਲੋਕ ਸਭਾ ਸੀਟ, ਤੇ ਉਸ ਤੋਂ ਬਾਅਦ ਫਿਰ ਲੋਕ ਸਭਾ ਜਿਹੜੀ ਹੈ ਉਹ ਵੀਹ ਸੌ ਚੌਵੀ ਚ ਹੁੰਦੀ ਹੈ।
ਬਿਲਕੁਲ ਠੀਕ, ਹਾਂਜੀ ਬਿਲਕੁਲ ਠੀਕ ਹੈ ਤੁਹਾਡੀ ਗੱਲ। ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਦੇ ਵੇਲੇ ਮੀਤ ਹੇਰ ਨੇ ਇੱਥੋਂ ਬੜੇ ਵੱਡੇ ਹੀ ਜਿਹੜੀ ਆ ਉਹਨੇ ਲੜਾਈ ਲੜੀ, ਕਿਉਂਕਿ ਜਿਹੜੇ ਸਿਮਰਨਜੀਤ ਸਿੰਘ ਮਾਨ ਸੀ ਉਹ ਉਸ ਤੋਂ ਪਹਿਲਾਂ ਬਾਈ ਇਲੈਕਸ਼ਨ ਦੇ ਵਿੱਚ ਚੋਣ ਜਿੱਤ ਚੁੱਕੇ ਸਨ, ਉਹ ਵੀ ਇੱਕ ਤਕੜੇ ਉਮੀਦਵਾਰ ਸੀ ਤੇ congress ਨੇ ਸੁਖਪਾਲ ਸਿੰਘ ਖਹਿਰਾ ਨੂੰ ਇੱਕ ਬੜਾ ਜ਼ਬਰਦਸਤ ਕੈਂਡੀਡੇਟ ਬਣਾ ਕੇ ਉੱਥੇ ਭੇਜਿਆ ਸੰਗਰੂਰ ਤੋਂ, ਕਿਉਂਕਿ ਕਹਿੰਦੇ ਨੇ ਕਿ ਇਹਨਾਂ ਨੇ ਜਿਹੜੇ ਖਹਿਰਾ ਸਾਹਿਬ ਨੇ ਇਹਨਾਂ ਨੇ ਆਪ ਸੀਟ ਮੰਗ ਕੇ ਲਈ ਆ ਕਿ ਮੈਨੂੰ ਇੱਥੋਂ ਲੜਾਓ ਤੇ ਮੈਂ ਜਿਹੜੇ ਮਾਨ ਸਾਹਿਬ ਭਗਵੰਤ ਮਾਨ ਨੇ ਉਹਨਾਂ ਦਾ ਮੁਕਾਬਲਾ ਕਰਨਾ। ਇਹ ਜਦੋਂ ਇਲੈਕਸ਼ਨ ਹੋਈ, ਖਹਿਰਾ ਸਾਹਿਬ ਨੇ ਬਹੁਤ ਸ਼ਿੱਦਤ ਦੇ ਨਾਲ ਇਹ ਇਲੈਕਸ਼ਨ ਲੜੀ, ਬਹੁਤ ਅੱਛੇ ਜੁਝਾਰੂ ਨੇ ਔਰ congress ਦੇ ਬਹੁਤ ਅੱਛੇ ਵਰਕਰ ਵੀ ਮੰਨੇ ਜਾਂਦੇ ਆ, ਲੇਕਿਨ ਮੀਤ ਹੇਅਰ ਦਾ ਆਪਣਾ ਇੱਕ ਅਸਰ ਰਸੂਖ ਉੱਥੇ ਹੈਗਾ ਆ ਔਰ ਉਹਨਾਂ ਨੇ ਜਿਹੜੀ ਸੰਗਰੂਰ ਦੀ ਇਲੈਕਸ਼ਨ ਜਿੱਤੀ। ਜਿੱਥੋਂ ਤੱਕ ਬਰਨਾਲੇ ਦਾ ਸੰਬੰਧ ਹੈ, ਜਦੋਂ ਸੈਂਤੀ ਹਜ਼ਾਰ ਛੇ ਸੌ ਬਾਹਠ ਵੋਟਾਂ ਉਹਨਾਂ ਨੇ ਜਿਹੜੀਆਂ ਦੋ ਹਜ਼ਾਰ ਬਾਈ ਦੇ ਵਿੱਚ ਉਹਨਾਂ ਨੇ ਅਸੈਂਬਲੀ ਇਲੈਕਸ਼ਨ ਦੇ ਵਿੱਚ ਪ੍ਰਾਪਤ ਕੀਤੀਆਂ ਸਨ, ਹਾਲਾਂਕਿ ਉਹ ਐਡਾ ਵੱਡਾ ਮਾਰਜਨ ਜਿਹੜਾ ਆ ਉਹ ਉਸ ਨੂੰ ਪ੍ਰਾਪਤ ਨਹੀਂ ਕਰ ਸਕੇ। ਉੱਥੇ ਸੈਂਤੀ ਹਜ਼ਾਰ ਛੇ ਸੌ ਚੁਹੱਤਰ ਵੋਟਾਂ ਟੋਟਲ ਜਿਹੜੀਆਂ ਨੇ ਉਹ ਬਰਨਾਲੇ ਦੇ ਵਿੱਚ ਉਹਨਾਂ ਨੂੰ ਮਿਲੀਆਂ ਔਰ ਪੰਦਰਾਂ ਹਜ਼ਾਰ ਇੱਕ ਸੌ ਛਿਹੱਤਰ congress ਦੇ ਖਹਿਰਾ ਸਾਹਿਬ ਨੂੰ ਔਰ ਪੰਜ ਹਜ਼ਾਰ ਸੱਤ ਸੌ ਚੌਵੀ ਅਕਾਲੀ ਦਲ ਦੇ ਕੈਂਡੀਡੇਟ ਇਕਬਾਲ ਸਿੰਘ ਝੁੰਦਾ ਨੂੰ ਔਰ ਅਰਵਿੰਦਰ ਜਿਹੜੇ ਨੇ ਉਹਨਾਂ ਨੂੰ ਉੱਨੀ ਹਜ਼ਾਰ ਅਰਵਿੰਦ ਖੰਨਾ ਅਰਵਿੰਦ ਖੰਨਾ ਸੌਰੀ ਅਰਵਿੰਦ ਖੰਨਾ ਉਹਨਾਂ ਨੂੰ ਉੱਨੀ ਹਜ਼ਾਰ ਦੋ ਸੌ ਅਠਾਰਾਂ ਵੋਟਾਂ ਮਿਲੀਆਂ ਔਰ ਸਿਮਰਨਜੀਤ ਸਿੰਘ ਮਾਨ ਉੱਥੇ ਬਾਈ ਹਜ਼ਾਰ ਇੱਕ ਸੌ ਇਕਾਹਠ ਵੋਟਾਂ ਲੈਣ ਦੇ ਵਿੱਚ ਕਾਮਯਾਬ ਹੋਏ।
ਅਰਵਿੰਦ ਖੰਨਾ ਭਾਜਪਾ ਦੇ ਸੀਗੇ, ਅਰਵਿੰਦ ਖੰਨਾ, ਬਿਲਕੁਲ ਹਾਂਜੀ।
ਹਾਲਾਂਕਿ ਸਿਮਰਨਜੀਤ ਸਿੰਘ ਮਾਨ ਹਾਰ ਗਏ। ਹੁਣ ਜਿੱਥੋਂ ਤੱਕ ਬਰਨਾਲਾ ਦੀ ਜ਼ਿਮਨੀ ਚੋਣ ਦਾ ਸੰਬੰਧ ਹੈ, ਇੱਥੇ ਹੁਣ ਕੇਵਲ ਸਿੰਘ ਢਿੱਲੋਂ bjp ਦੇ ਇੱਕ ਤਕੜੇ ਉਮੀਦਵਾਰ ਦੇ ਤੌਰ ਤੇ ਉੱਭਰ ਕੇ ਸਾਹਮਣੇ ਆ ਰਹੇ ਨੇ, ਕਿਉਂਕਿ ਉਹ congress ਦੇ ਪੁਰਾਣੇ ਐਮਐਲਏ ਰਹੇ ਨੇ ਔਰ ਪਿੰਡਾਂ ਦੇ ਵਿੱਚ ਉਹਨਾਂ ਦਾ ਕਾਫੀ ਅਸਰ ਰਸੂਖ ਹੈ। ਫਿਰ ਮੈਂ ਉਹੀ ਗੱਲ ਕਹਿਣੀ ਚਾਹਾਂਗਾ ਕਿ ਬਰਨਾਲੇ ਦੇ ਵਿੱਚ ਵੀ ਜਿਹੜਾ ਆ ਉਹ ਪਿੰਡਾਂ ਦੇ ਵਿੱਚ bjp ਦੇ ਬੂਥ ਪਹਿਲੀ ਵਾਰੀ ਨਜ਼ਰ ਆਏ।
ਨਹੀਂ, ਬੂਥ ਤੇ ਪ੍ਰੋਫੈਸਰ ਪਹਿਲਾਂ ਵੀ ਲੱਗਦੇ ਰਹੇ ਹੋਣਗੇ ਜਦੋਂ ਅਕਾਲੀ ਭਾਜਪਾ ਗੱਠਜੋੜ ਸੀਗਾ।
ਕਿ
ਇਹ ਤੇ ਥੋੜਾ ਜਿਹਾ ਜਿਹੜਾ ਮਤਭੇਦ ਹੋਏ, ਇਹ ਤੇ ਕਿਸਾਨ ਅੰਦੋਲਨ ਤੋਂ ਬਾਅਦ ਜਿਹੜਾ ਇਹ ਦੇਖਣ ਨੂੰ ਮਿਲਿਆ ਸਾਰਾ ਕੁਝ।
ਨਹੀਂ, ਅਕਾਲੀ ਦਲ ਤੇ bjp ਦੇ ਵੱਖਰੇ ਹੋਣ ਤੋਂ ਬਾਅਦ bjp ਲਈ ਪੰਜਾਬ ਦੇ ਪਿੰਡਾਂ ਦੇ ਵਿੱਚ ਬੂਥ ਲਾਉਣਾ ਜਿਹੜਾ ਬਹੁਤ ਮੁਸ਼ਕਲ ਸੀ, ਕਿਉਂਕਿ ਕਿਸਾਨੀ ਵਰਗ ਬਹੁਤ ਜ਼ਬਰਦਸਤ ਢੰਗ ਨਾਲ ਉਹਨਾਂ ਦਾ ਵਿਰੋਧ ਕਰ ਰਿਹਾ ਸੀ। ਤੇ ਹੁਣ ਬਰਨਾਲੇ ਦੇ ਵਿੱਚ ਬੜੀ ਪੋਜੀਸ਼ਨ ਅਲੱਗ ਤਰ੍ਹਾਂ ਦੀ ਹੋਈ ਆ। ਬਰਨਾਲੇ ਦੇ ਵਿੱਚ ਜਿਹੜੇ ਆਪ ਦੇ ਕੈਂਡੀਡੇਟ ਨੇ, ਉਹ ਸੁਣਨ ਦੇ ਵਿੱਚ ਆਇਆ ਕਿ ਉਹ ਆਪਣੇ ਮੀਤ ਹੇਅਰ ਦੇ ਰਿਸ਼ਤੇਦਾਰ ਨੇ, ਸੱਚਾਈ ਕੀ ਆ ਪਤਾ ਨਹੀਂ। ਲੇਕਿਨ ਜਿਹੜੇ ਬਾਠ ਸਾਹਿਬ ਨੇ, ਉਹ ਪੁਰਾਣੇ ਪ੍ਰਧਾਨ ਨੇ, ਉਹਨਾਂ ਦਾ ਪਿੰਡਾਂ ਦੇ ਵਿੱਚ ਬੜਾ ਅਸਰ ਰਸੂਖ ਹੈ। ਔਰ ਮੈਨੂੰ ਇੱਥੇ ਲੱਗਦਾ ਕਿ ਇੱਥੇ ਵੀ ਮੁਕਾਬਲਾ ਜਿਹੜਾ ਆ ਉਹ ਤਿੰਨ ਕੋਣਾ ਜਾਂ ਚਾਰ ਚਾਰ ਕੋਣਾ ਜਿਹੜਾ ਆ ਉਹ ਬਣੇਗਾ, ਕਿਉਂਕਿ ਜਿਹੜੇ ਸਿਮਰਨਜੀਤ ਸਿੰਘ ਮਾਨ ਨੇ, ਉਹਨਾਂ ਦੇ ਦੋਹਤੇ ਜਿਹੜੇ ਆ ਉਹ ਵੀ ਇੱਥੋਂ ਇਲੈਕਸ਼ਨ ਲੜ ਰਹੇ ਨੇ।
ਬਿਲਕੁਲ, ਉਹ ਵੀ ਲੜ ਰਹੇ।
ਔਰ bjp ਤੇ congress ਔਰ ਜਿਹੜੇ ਉਹਨਾਂ ਦੇ ਦੋਹਤੇ ਆ ਤੇ ਪਲੱਸ ਬਾਠ ਸਾਹਿਬ, aam aadmi ਪਾਰਟੀ, ਇਹਨਾਂ ਦਾ ਮੁਕਾਬਲਾ ਬੜਾ ਜ਼ਬਰਦਸਤ ਹੋਣ ਜਾ ਰਿਹਾ। ਇਹਨਾਂ ਵਿੱਚੋਂ ਕੌਣ ਜਿੱਤ ਜਾਏਗਾ ਪਤਾ ਨਹੀਂ ਲੱਗਦਾ, ਪਰ ਫਿਰ ਵੀ ਜਿਹੜਾ ਇਸ ਵੇਲੇ ਅਗਰ ਇਹਨਾਂ ਦੀ ਲੜਾਈ ਜਿਹੜੀ ਹੈ ਉਹਨਾਂ ਦੇ ਵਿੱਚੋਂ congress ਕਿਤੇ ਬਾਜੀ ਮਾਰ ਕੇ ਲੈ ਜਾਵੇ ਤਾਂ ਉਹ ਹੈਰਾਨੀ ਨਹੀਂ ਹੋਏਗੀ।
ਅੱਛਾ ਪ੍ਰੋਫੈਸਰ ਸਾਹਿਬ, ਇੱਕ ਸਵਾਲ ਹੋਰ ਹੈ। delhi ਦੇ ਵਿੱਚ ਵੀ ਵਿਧਾਨ ਸਭਾ ਚੋਣਾਂ ਆ ਗਈਆਂ, ਫਿਰ ਜਿੱਦਾਂ ਪਹਿਲਾਂ ਗੁਜਰਾਤ ਦੇ ਵਿੱਚ, ਹਰਿਆਣਾ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪ੍ਰਚਾਰ ਕਰਦੇ ਸੀ, ਇਸੇ ਤਰ੍ਹਾਂ ਇਹਨਾਂ ਨੂੰ ਫਿਰ ਉੱਥੇ ਸਟਾਰ ਕੰਪੇਨਰ ਵਾਂਗੂ ਜਿਹੜਾ ਲਿਜਾਇਆ ਜਾਏਗਾ, ਉਪਲਬਧੀਆਂ ਦੱਸੀਆਂ ਜਾਣਗੀਆਂ, ਜ਼ਿਮਨੀ ਚੋਣਾਂ ਦੇ ਹਾਲ ਦੱਸੇ ਜਾਣਗੇ? ਇਹ ਇੱਕ ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ ਵੀ ਭਗਵੰਤ ਮਾਨ ਤੇ ਰਾਜਾ ਵੜਿੰਗ ਦੀ ਸਥਿਤੀ ਕੀ ਹੁੰਦੀ ਹੈ ਅਗਰ ਇਹ ਵੱਡੀ ਵਿਕਟਰੀ ਲੈ ਜਾਂਦੇ ਆ, ਯਾਨੀ ਕਿ ਮੈਕਸਿਮਮ ਸੀਟਸ ਲੈ ਜਾਂਦੇ ਆ ਤਾਂ, ਔਰ ਅਗਰ ਨਹੀਂ ਜਿੱਤ ਪਾਉਂਦੇ ਤਾਂ?
ਇਹ ਕਹਿੰਦੇ ਆ ਕਿ ਰਾਜਨੀਤੀ ਵਿੱਚ ਜਿਹੜੀ ਭਵਿੱਖਬਾਣੀ ਕਰਨੀ ਆ ਉਹ ਬੜੀ ਮੁਸ਼ਕਲ ਹੁੰਦੀ ਆ, ਪਰ ਮੇਰਾ ਜਿਹੜਾ ਆਪਣਾ ਐਨਾਲਿਸਿਸ ਹੈ, ਜੋ ਮੈਂ ਸਾਰੇ ਹਾਲਾਤ, ਜੋ ਖਬਰਾਂ ਆ ਰਹੀਆਂ ਬੂਥ ਲੈਵਲ ਤੋਂ, ਅਗਰ ਮੈਂ ਉਹਨਾਂ ਨੂੰ ਐਨਾਲਿਸਿਸ ਕਰਾਂ ਤੇ ਮੈਨੂੰ ਲੱਗਦਾ ਆ ਕਿ ਜ਼ੀਰੋ ਤੋਂ ਇੱਕ ਸੀਟ ਜਿਹੜੀ ਆ ਉਹ bjp ਨੂੰ ਪ੍ਰਾਪਤ ਹੋ ਸਕੇਗੀ। ਜਾਂ ਤਾਂ ਉਹ ਜ਼ੀਰੋ ਤੇ ਜੇ ਇੱਕ ਸੀਟ ਲੈ ਜਾਵੇ ਤਾਂ ਉਹ 'ਚ ਕੋਈ ਹੈਰਾਨੀ ਨਹੀਂ ਹੋਏਗੀ। ਪਰੰਤੂ aam aadmi ਪਾਰਟੀ ਜਿਹੜੀ ਆ ਉਹ ਦੋ ਤੋਂ ਤਿੰਨ ਸੀਟਾਂ ਵੀ ਲਿਜਾ ਸਕਦੀ ਆ ਤੇ congress ਜਿਹੜੀ ਆ ਉਹ ਇੱਕ ਤੋਂ ਦੋ ਸੀਟਾਂ ਲਿਜਾ ਸਕਦੀ ਆ। ਇਹ ਜਿਹੜਾ ਸਮੀਕਰਨ ਬਣ ਰਿਹਾ ਇਸ ਵੇਲੇ, ਉਸ ਨੂੰ ਹਾਲਾਤ ਨੂੰ ਮੱਦੇਨਜ਼ਰ ਰੱਖਦੇ ਹੋਇਆਂ ਉਹ ਮੈਂ ਇਹ ਗੱਲ ਕਹਿਣ ਦੀ ਕੋਸ਼ਿਸ਼ ਕਰ ਰਿਹਾ। ਜਿੱਥੋਂ ਤੱਕ ਅਗਰ aam aadmi ਪਾਰਟੀ ਹੈ, ਉਹ ਜਿਹੜੀਆਂ ਸਥਿਤੀਆਂ ਬਣ ਰਹੀਆਂ ਨੇ ਉਹਨਾਂ ਵਿੱਚ ਅਗਰ ਜ਼ਿਆਦਾ ਸੀਟਾਂ ਲੈ ਜਾਂਦੀ ਆ ਤੇ ਭਗਵੰਤ ਮਾਨ ਦਾ ਕੱਦ ਜਿਹੜਾ ਆ ਹਾਈ ਕਮਾਂਡ ਦੀ ਨਜ਼ਰਾਂ ਵਿੱਚ ਵੀ ਔਰ punjab ਦੇ ਲੋਕਾਂ ਦੀ ਨਜ਼ਰਾਂ ਵਿੱਚ ਵੀ ਵਧੇਗਾ। ਪਿਛਲੇ ਦਿਨਾਂ 'ਚ ਇਹ ਸੁਣਨ ਵਿੱਚ ਆਇਆ ਸੀ ਕਿ ਜਿਹੜੇ aam aadmi ਪਾਰਟੀ ਦੇ ਸੁਪਰੀਮੋ kejariwal ਨੇ, ਉਹ ਭਗਵੰਤ ਸਿੰਘ ਮਾਨ ਦੇ ਪਰ ਕਤਰਨ ਦੀ ਕੋਸ਼ਿਸ਼ ਕਰ ਰਹੇ ਨੇ, ਫਿਰ ਉਹਨਾਂ ਲਈ ਮੁਸ਼ਕਲ ਹੋ ਜਾਏਗਾ। ਤੇ ਜੇ ਉਹ ਘੱਟ ਸੀਟਾਂ ਲੈ ਗਏ ਤਾਂ ਫਿਰ ਉਹ ਸ਼ਾਇਦ ਭਗਵੰਤ ਮਾਨ ਉੱਤੇ ਕੋਈ ਡੰਡਾ ਚਲਾਉਣ ਦੀ ਕੋਸ਼ਿਸ਼ ਵੀ ਕਰ ਸਕਦੇ ਆ। ਜਿੱਥੋਂ ਤੱਕ ਤੁਸੀਂ ਰਾਜਾ ਵੜਿੰਗ ਦੀ ਗੱਲ ਕੀਤੀ ਆ, ਅਗਰ ਉਹ ਦੋ ਸੀਟਾਂ ਵੀ ਲੈ ਜਾਂਦੇ ਆ ਇਸ ਹਾਲਾਤ ਵਿੱਚ ਜਿੱਥੇ ਸੱਤਾਧਾਰੀ ਧਿਰ ਦੂਸਰੀ ਪਾਰਟੀ ਆ, ਤਾਂ ਮੈਨੂੰ ਲੱਗਦਾ ਆ ਕਿ ਉਹ ਆਪਣਾ ਮਾਣ ਤਾਣ ਜਿਹੜਾ ਆ ਉਹ ਬਣਾਏ ਰੱਖਣ ਦੇ ਵਿੱਚ ਕਾਮਯਾਬ ਹੋਣਗੇ। ਲੇਕਿਨ ਅਗਰ ਉਹ ਅਮਰਤਾ ਪ੍ਰੀਤਮ ਸੌਰੀ ਅਮਰਤਾ ਵੜਿੰਗ ਜੀ ਦੀ ਸੀਟ ਜਿਹੜੀ ਆ ਉਹ ਲੈ ਜਾਣਗੇ, ਤਾਂ ਸ਼ਾਇਦ ਉਹਨਾਂ ਦੀ ਬਹੁਤ ਵੱਡੀ ਜਿਹੜੀ ਆ ਉਹ ਜਿੱਤ ਮੰਨੀ ਜਾਏਗੀ।
ਡਾਕਟਰ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਤੇ ਤੁਸੀਂ ਪੂਰੀ ਤਫਸੀਲ ਦੇ ਨਾਲ ਇਹਨਾਂ ਚਾਰ ਜਿਹੜੇ ਸੀਟਾਂ ਦੇ ਬਾਰੇ ਜਾਣਕਾਰੀ ਦਿੱਤੀ, ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਮਿਹਰਬਾਨੀ ਸੰਦੀਪ ਜੀ, ਤੁਸੀਂ ਇੱਥੇ ਮੈਨੂੰ ਬੁਲਾਇਆ ਔਰ ਮੈਂ ਤੁਹਾਡਾ ਸਾਰਿਆਂ ਦਾ, punjabi ਸਰੋਤਿਆਂ ਦਾ ਬਹੁਤ ਧੰਨਵਾਦ ਕਰਦਾ।